ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬੀ ਫਿਲਮ ਸੁੱਚਾ ਸੂਰਮਾ ਵੀਹ ਸਤੰਬਰ ਨੂੰ ਪੂਰੀ ਦੁਨੀਆ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਤੇ ਅੱਜ ਪ੍ਰਮੋਸ਼ਨ ਦੇ ਸਿਲਸਿਲੇ ਵਿੱਚ ਫਿਲਮ ਦੀ ਟੀਮ ਪਿੰਡ ਸਮਾਉ ਪਹੁੰਚੀ, ਜਿੱਥੇ ਲੋਕਾਂ ਵੱਲੋਂ ਆਪਣੇ ਮਹਿਬੂਬ ਕਲਾਕਾਰ ਬੱਬੂ ਮਾਨ ਨੂੰ ਦੇਖਣ ਵਾਲਿਆਂ ਦੀ ਭੀੜ ਲੱਗੀ ਹੋਈ ਸੀ। ਬੱਬੂ ਮਾਨ ਨੇ ਕਿਹਾ ਕਿ ਉਹ ਫਿਲਮ ਰਿਲੀਜ਼ ਤੋਂ ਬਾਅਦ ਆਉਣਾ ਚਾਹੁੰਦੇ ਸਨ, ਕਿਉਂਕਿ ਲੋਕਾਂ ਨੇ ਕਹਿਣਾ ਸੀ ਕਿ ਫਿਲਮ ਦੀ ਪ੍ਰਮੋਸ਼ਨ ਦੇ ਚੱਕਰ ਵਿੱਚ ਅੱਜ ਸਮਾਧ ਤੇ ਮੱਥਾ ਟੇਕਣ ਆ ਗਿਆ, ਪਰ ਉਹਨਾਂ ਨੂੰ ਬਾਬਾ ਜੀ ਦਾ ਬੁਲਾਵਾ ਆਇਆ ਸੀ, ਇਸ ਲਈ ਉਹ ਅੱਜ ਦਰਸ਼ਨ ਕਰਨ ਲਈ ਆਏ ਹੋਏ ਸਨ।
ਸਹੀ ਗੱਲ ਹੈ।
ਮਾਨ ਸਾਹਿਬ ਪਹੁੰਚੇ ਅੱਜ ਸੁਭਾਅ ਕਿਵੇਂ ਦੇਖਿਆ?
ਇਹਦਾ ਤੈ ਫਸ ਜਾਣਾ ਸਵਾਲ ਪੁੱਛ ਕੇ, ਤੂੰ ਨਾ ਪੁੱਛ।
Very good, very good, very good.
ਤੂੰ ਧੰਨਵਾਦ ਪਿੰਡ ਵਾਲਿਆਂ ਦਾ ਕਰ, ਸਾਰਿਆਂ ਦਾ, ਜਿਹਨਾਂ
ਨਹੀਂ ਮਾਨ ਸਾਹਿਬ,
ਹਾਂਜੀ, ਬਹੁਤ ਜ਼ਿਆਦਾ
ਕਰਕੇ
ਲੋਕਾਂ ਨੇ ਬੇਨਤੀ
ਮੰਗ ਸੀ ਜੀ।
ਦੇਖੋ ਇਹ ਬ- ਨਹੀਂ ਨਹੀਂ ਬੇਨਤੀ ਨਹੀਂ, ਆਰਡਰ ਹੁੰਦਾ ਬਜ਼ੁਰਗਾਂ ਦਾ।
ਕੀਤੀ ਸੀ ਨਾ ਤੁਹਾਨੂੰ ਪਹੁੰਚਣ ਵਾਸਤੇ। ਚਲੋ ਨਹੀਂ, ਅੱਡ ਨਹੀਂ, ਚਲੋ ਬੇਨਤੀ ਕਹਿ ਸਕਦੇ ਨਾ, ਤੁਸੀਂ ਸਤਿਕਾਰਯੋਗ ਹੋ ਨਾ, ਸਾਡੇ ਭਰਾ ਵੱਡੇ ਨਾ ਜੀ।
ਇਹ ਸਾਡੇ ਵੱਡ ਵਡੇਰੇ ਹੈ, ਉਹਦਾ ਸੁਣ ਸੁਣ ਸੁਣੋ ਗੱਲ।
ਤੇ ਹਾਂ ਤੇ ਹਾਂਜੀ ਹਾਂ, ਕੀ ਕਹਿਣਾ ਚਾਹੋਗੇ ਅੱਜ ਪਹੁੰਚੇ?
ਮੈਂ ਤੁ- ਤੁਹਾਡਾ ਸਵਾਲ ਸਮਝ ਗਿਆ। ਅਸੀਂ ਫਿਲਮ ਤੋਂ ਪਹਿਲਾਂ ਮੈਂ ਅ, ਨਹੀਂ ਸੀ ਆਉਣਾ ਚਾਹੁੰਦਾ, ਤਾਂ ਕਿ ਤੇ ਜਿੱਦਾਂ ਤੁਹਾਡੇ ਵਰਗੇ ਜਿਹੜੇ ਪੱਤਰਕਾਰ ਆ ਨਾ, ਫਿਰ ਇੱਕ ਖਬਰ ਚਲਾਉਂਦੇ ਆ ਵੀ ਫਿਲਮ ਚਲਾਉਣ ਲਈ ਐਂ ਕਰਦੇ ਆ।
ਹਾਂਜੀ ਹਾਂਜੀ
ਪਰ ਜਦੋਂ ਬਾਪੂ ਹੋਰਾਂ ਦਾ ਸੁਨੇਹਾ ਲੱਗਿਆ ਵੀ ਆਉਣਾ ਪੈਣਾ ਹੈ, ਫਿਰ ਅਸੀਂ ਆ ਗਏ, ਕਿਉਂਕਿ ਅਸੀਂ ਡਰਾਮੇ ਨਹੀਂ ਕਰਦੇ ਨਾ ਸਾਨੂੰ ਆਉਣੇ ਆ, ਉਹ
ਹਾਂਜੀ, ਠੀਕ ਹੈ ਜੀ।
ਨਹੀਂ, ਅਸੀਂ ਅਸੀਂ ਕੀਤੀ ਸੀ, ਅਸੀਂ ਕੀਤੀ ਸੀ ਪਹਿਲਾਂ ਥੋੜੀ ਪਾਏ ਸੀ, ਬੇਨਤੀ ਕੀਤੀ ਸੰਗਤ ਨੇ ਤੁਹਾਨੂੰ।
ਸਾਨੂੰ ਤਾਂ ਕੰਮ ਕਰਨਾ। ਇਹ ਬੇਨਤੀ ਆਰਡਰ ਹੁੰਦਾ ਬਜ਼ੁਰਗਾਂ ਦਾ, ਉਹ ਤੁਹਾਡੀ ਭਾਸ਼ਾ ਬੇਨਤੀ, ਆਪ ਤੋਂ ਵੱਡੇ ਕਦੇ ਬੇਨਤੀ ਨਹੀਂ ਕਰਦੇ ਹੁੰਦੇ।
ਹਾਂਜੀ, ਚਲੋ ਇਹ ਵੀ ਨਹੀਂ, ਅਸੀਂ ਤੁਹਾਨੂੰ ਪਿਆਰ ਸਤਿਕਾਰ ਦੇ ਰਹੇ ਬਾਈ ਜੀ, ਅਸੀਂ ਤੁਹਾਨੂੰ ਪਿਆਰ ਸਤਿਕਾਰ ਦੇ ਰਹੇ ਹਾਂ।
ਹਾਂ, ਨਹੀਂ, ਇਹ ਸਾਡੇ ਵੱਡੇ, ਇਹਨਾਂ ਨੇ ਇਹ ਵੈਸੇ ਵੀ ਫੋਨ ਕਰਕੇ ਕਹਿੰਦੇ, ਫਿਰ ਅਸੀਂ ਚੱਲ ਫਿਰ ਚਾਲੇ ਪਾ ਦਿੰਦੇ ਹਾਂ।
ਚਲੋ ਤੁਹਾਡਾ ਬੜੱਪਣ ਹੈ ਨਾ, ਤੁਹਾਡਾ ਬੜੱਪਣ ਹੈ, ਤੁਸੀਂ ਇਹ ਕਹਣਾ ਸਾਡਾ ਆਰਡਰ ਮੰਨਿਆ ਨਾ ਬਜ਼ੁਰਗਾਂ ਦਾ, ਬਹੁਤ ਵੱਡੀ ਗੱਲ ਹੈ ਨਾ ਜੀ।
ਜੀ ਜੀ ਹਾਂਜੀ ਹਾਂਜੀ।
ਤੇ ਬਈ ਪਹੁੰਚੋ ਅੱਜ, ਕਿਵੇਂ ਲੱਗਿਆ ਪਿੰਡ 'ਚ?
ਦੇਖੋ, ਸ- ਜਿਹੜੇ ਸੂਰਮੇ ਹੁੰਦੇ ਨਾ, ਉਹਨਾਂ ਦਾ ਜਨਮ ਸਥਾਨ ਇਹ ਪਿੰਡ ਹੋ ਸਕਦਾ, ਪਰ ਸਾਡਾ ਵੀ ਉਨਾ ਹੀ ਹਿੱਸਾ ਹੈ ਜਿੰਨਾ ਇਸ ਪਿੰਡ ਦਾ। ਤੇ ਜੇ ਸਾਡਾ ਇਖਤਿਆਰ ਜਾਂ ਹੱਕ ਹੈ ਤਾਂ ਹੀ ਫਿਰ ਅਸੀਂ ਫਿਲਮ ਬਣਾਈ ਹੈ। ਔਰ ਇਹਨਾਂ ਸੂਰਮਿਆਂ ਦੀ ਜਿਹੜੀਆਂ ਗਾਥਾਵਾਂ ਹੈ ਨਾ, ਉਹ ਕਈ ਬੰਦੇ ਸਵਾਲ ਕਰਦੇ ਆ ਇਹਦੇ 'ਚ ਇਹ ਨਹੀਂ ਹੋਣਾ, ਇਹ ਨਹੀਂ ਹੋਣਾ। ਇਹ ਸਾਰਾ ਕੁਝ ਪੀੜ੍ਹੀ ਦਰ ਪੀੜ੍ਹੀ ਕਈ ਵਾਰੀ ਨਹੀਂ ਹੁੰਦਾ। ਜਿਹੜੇ ਉਸ ਵਕਤ ਦੇ ਲੇਖਕ ਹੈ, ਜਿਨ੍ਹਾਂ ਦੀਆਂ ਕਿਤਾਬਾਂ ਵੀ ਨਹੀਂ ਛਪਦੀਆਂ, ਇਹ ਘਰਾਂ 'ਚ ਲਿਟਰੇਚਰ ਪਿਆ ਹੁੰਦਾ, ਇਹਨਾਂ ਨੌਜਵਾਨਾਂ ਨੇ ਇਕੱਠਾ ਕਰਿਆ, ਸੋ ਪੂਰਾ ਨਿਚੋੜ ਕੇ ਫਿਰ ਇਹ ਫਿਲਮ ਬਣਾਈ।
ਜੀ ਬਾਈ ਜੀ, ਅੱਜ ਦੇਖ- ਦੇਖੋ ਦਰਸ਼ਨ ਕਰੋਗੇ ਨਾ ਉਸ ਸਥਾਨ ਦੇ ਨਾ
ਨਹੀਂ, ਅਸੀਂ ਪਹਿਲਾਂ ਗੁਰੂ ਘਰੇ ਜਾ ਕੇ ਆਏ, ਛੇਵੇਂ ਪਾਤਸ਼ਾਹ ਦਾ ਸਥਾਨ ਹੈ,
ਜੀ,
ਨੌਵੇਂ ਪਾਤਸ਼ਾਹ ਜੀ।
ਕਿਉਂਕਿ ਪਹਿ ਨੌਵੇਂ ਪਾਤਸ਼ਾਹ ਪਾਤਸ਼ਾਹ ਦਾ, ਕਿਉਂ- ਕਿਉਂਕਿ ਅਸੀਂ ਜਦੋਂ ਤੁਰੇ ਸੀ ਉੱਥੋਂ ਦਿੱਲੀੋਂ, ਉਦੋਂ ਫਿਰ ਪਹਿਲਾਂ ਇਹਨਾਂ ਨਾਲ ਬ- ਬਜ਼ੁਰਗਾਂ ਨਾਲ ਪਿੰਡ ਦਾ ਸਲਾਹ ਵੀ ਇਹ ਬ- ਬ- ਪਹਿਲਾਂ ਮੱਥਾ ਗੁਰੂ ਘਰੇ ਟੇਕਾਂਗੇ, ਫਿਰ ਉਦੋਂ ਬਾਅਦ ਅਸੀਂ ਫਿਰ ਅੱਗੇ ਜਾਵਾਂਗੇ।
ਤੁਸੀਂ ਕੀ ਹੁਣ ਆਰਡਰ ਦਿਓਗੇ? ਅਸੀਂ ਤੁਹਾਡਾ ਆਰਡਰ ਮੰਨਦੇ ਆ ਨਾ, ਸਤਿਕਾਰਯੋਗ ਆ ਤੁਹਾਡੇ, ਵੀਹ ਤਰੀਕ ਨੂੰ ਫਿਲਮ ਲੱਗਣੀ ਹੈ, ਕੀ ਕਹਿਣਾ ਚਾਹੋਗੇ ਸਾਰੇ ਭਰਾਵਾਂ ਨੂੰ?
ਇਹਦਾ ਟਰੈਕਟਰ ਜਾਣਾ ਇੱਥੋਂ ਭਰ ਕੇ ਟਰਾਲੀ, ਬਾਪੂ ਮੂਹਰੇ ਬੈਠਾ ਉਹ ਫੋੜ ਦੇ,
ਹਾਂਜੀ ਹਾਂ।
ਹੈ ਨਾ। ਅਸੀਂ ਇਹ ਕਹਿੰਦੇ ਆ ਵੀ ਅਸੀਂ ਚਾਹੁੰਦੇ ਆ ਕਿ ਜਿਹੜਾ ਸਾਡਾ ਸਿਨੇਮੇ ਦਾ ਅਸਲੀ ਰੰਗ ਹੈ, ਜਿਹੜੇ ਸਾਡੇ ਸੂਰਮੇ ਆ, ਦਲੇਰ ਹੈ, ਉਹਨਾਂ ਦੀਆਂ ਜਿਹੜੀਆਂ ਗੱਲਾਂ ਹੋਣੀਆਂ ਨਾ, ਉਹਨਾਂ ਨੂੰ ਉਵੇਂ ਹੀ ਦੇਖਣ ਜਾਈਏ ਜਿਵੇਂ ਅਸੀਂ ਮੰਡੀ 'ਚ ਦਾਣਾ ਲੈ ਕੇ ਜਾਂਦੇ ਆ, ਟਰਾਲੀ ਲੈ ਕੇ ਜਾਂਦੇ ਆ, ਸਿਨੇਮਿਆਂ 'ਚ ਵੀ ਟਰਾਲੀਆਂ ਜਾਣ।
ਤੋ ਜੇ ਚੰਗੀ ਫਿਲਮ ਅਸੀਂ ਉਹਨੂੰ ਚੰਗਾ ਵਪਾਰ ਕਰਦੀ ਹੈ, ਫਿਰ ਅਸੀਂ ਹੋਰ ਫਿਲਮਾਂ ਵੀ ਬਣਾ ਸਕਦੇ ਹਾਂ।
ਅੱਜ ਪਿੰਡ ਦੇ ਲੋਕਾਂ ਨੇ ਮਿਲੇ ਹੋ ਤੁਸੀਂ, ਕਿਹੋ ਜਿਹਾ ਲੱਗਿਆ, ਕੀ ਉਹਨੇ ਸੁਝਾਅ ਦਿੱਤਾ ਜਾਂ ਕੀ ਉਹਨਾਂ ਨੇ ਤੁਹਾਨੂੰ?
ਮੇਰੀ ਯਾਰ, ਮੈਂ ਤਾਂ ਸਾਰਾ ਦਿਨ ਪਿੰਡਾਂ 'ਚ ਰਹਿਣਾ, ਤੁਸੀਂ ਮੈਨੂੰ ਸ਼ਹਿਰ ਹੀ ਨਾ ਸਮਝੋ।
ਉਹ ਅਸੀਂ ਸਮਝਦੇ ਭਰਾ ਜੀ, ਅਸੀਂ ਫਿਰ ਵੀ ਕਹਿੰਦੇ ਅੱਜ
ਹਾਂ, ਮੈਂ ਚਾਲੀ ਕਿਲੋ ਕਣਕ।
ਜ਼ਿਲ੍ਹਾ ਪਠਾਨਕੋਟ ਦੇ ਅੱਧ ਪਹਾੜੀ ਇਲਾਕੇ ਧਾਰ ਦੇ ਵਿੱਚ ਪਿੰਡ ਉੱਚਾ ਥੜਾ ਵਿੱਚ ਇੱਕ ਬਾਘ ਵੱਲੋਂ ਗਾਂ ਤੇ ਹਮਲਾ ਕਰ ਜਿੱਥੇ ਉਸ ਨੂੰ ਆਪਣਾ ਸ਼ਿਕਾਰ ਬਣਾਇਆ, ਉੱਥੇ ਹੀ ਧਾਰ ਏਰੀਏ ਵਿੱਚ ਇਸ ਬਾਘ ਦੀ ਦਹਿਸ਼ਤ ਬਣੀ ਹੋਈ ਹੈ। ਇਸ ਸੰਬੰਧ ਵਿੱਚ ਜਦੋਂ ਸਾਡੀ ਟੀਮ ਵੱਲੋਂ ਪਿੰਡ ਉੱਚਾ ਥੜਾ ਵਿਖੇ ਪੁੱਜ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਲੋਕਾਂ ਨੇ ਕਿਹਾ ਕਿ ਹਰ ਸਾਲ ਜਦ ਵੀ ਪਹਾੜਾਂ ਵਿੱਚ ਠੰਡ ਦਾ ਪ੍ਰਕੋਪ ਸ਼ੁਰੂ ਹੁੰਦਾ ਹੈ ਤਾਂ ਜੰਗਲੀ ਜਾਨਵਰ ਮੈਦਾਨੀ ਇਲਾਕਿਆਂ ਵਿੱਚ ਆ ਜਾਂਦੇ ਹਨ ਤੇ ਮੈਦਾਨੀ ਇਲਾਕਿਆਂ ਵਿੱਚ ਪਸ਼ੂਆਂ ਤੇ ਹਮਲਾ ਕਰ ਆਪਣੀ ਦਹਿਸ਼ਤ ਦਾ ਸ਼ਿਕਾਰ ਬਣਾ ਲੈਂਦੇ ਹਨ, ਜਿਸ ਦੇ ਚਲਦੇ ਲੋਕਾਂ ਦਾ ਦੇਰ ਸ਼ਾਮ ਘਰਾਂ ਵਿੱਚੋਂ ਨਿਕਲਣਾ ਮੁਸ਼ਕਲ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰ ਬਲਜੀਤ ਕੁਮਾਰ ਜੀ।
ਸਰ, ਅ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਬਾਗ ਨੇ ਅ, ਜਿਹੜਾ ਇਹਦੀ ਦਹਿਸ਼ਤ ਬਣੀ ਆ ਬਾਗ ਦੇ ਨਾਲ, ਕਿੰਨਾ ਕੁ ਤੁਹਾਡਾ ਨੁਕਸਾਨ ਆ ਤੇ ਕਿੰਨੀ ਕੁ ਦਹਿਸ਼ਤ ਬਣੀ ਦੀ ਹੈ?
ਸਰ, ਦਹਿਸ਼ਤ ਇਹਦੀ ਪੂਰੀ ਹੈ ਜੀ। ਨੁਕਸਾਨ ਮੇਰਾ, ਮੇਰੀ ਗਾਂ ਜਿਹੜੀ ਹੈ ਦੁਧਾਰੂ ਪਸ਼ੂ ਸੀਗਾ, ਉਹ ਮਾਰ ਦਿੱਤੀ ਜਾਂਦੇ ਜੀ। ਨੁਕਸਾਨ ਦਹਿਸ਼ਤ ਪੂਰੀ ਹੈ ਸਰ।
ਦਹਿਸ਼ਤ ਦਹਿਸ਼ਤ ਕਿੰਨੀ ਕੁ ਬਣੀ ਦੀ ਹੈਗੀ ਹੈ?
ਹੁਣ ਲਾਗੇ ਸਕੂਲ ਹੈ ਅਤੇ ਆਬਾਦੀ ਵੀ ਹੈਗੀ ਹੈ ਅਤੇ ਹੁਣ ਮੁਸ਼ਕਿਲ ਹੈ, ਦਿਨ ਵੇਲੇ ਬਾਘ ਹੈ, ਕਿਸੇ ਵੇਲੇ ਵੀ ਅਟੈਕ ਕਰ ਸਕਦਾ। ਹੁਣ ਸਾਨੂੰ ਸਕੂਲ ਵੇਲੇ ਬੱਚੇ ਆਪੇ ਛੱਡਣੇ ਪੈਂਦੇ, ਆਪੇ ਲੈ ਕੇ ਜਾਣੇ ਪੈਂਦੇ ਆ। ਪੂਰਾ ਹੀ ਦਹਿਸ਼ਤ ਹੈ ਜੀ।
ਸਰ, ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਕਿ ਉਹ ਬਾਗ ਨੇ ਹੀ ਅਟੈਕ ਕੀਤਾ ਹੈਗਾ?
ਸਰ, ਬਾਘ ਜਿਹੜਾ ਹੈ ਜਾਨਵਰ ਨੂੰ ਗਲੇ ਤੋਂ ਪੈਂਦਾ ਹੈ, ਇੱਥੇ ਅਟੈਕ ਕੀਤਾ ਦਾ ਜੀ ਅਤੇ ਉਹਦਾ ਗ ਗਲ ਤੋਂ ਬਾਘ ਦਾ ਹੀ ਅਟੈਕ ਹੈ ਜੀ। ਨਾਲੇ ਵਰਲਡ ਵਾਈਡ ਵਾਲੇ ਅਧਿਕਾਰੀ ਮੇਰੇ ਨਾਲ ਆਏ ਸੀ, ਉਹਨਾਂ ਨੇ ਦੇਖਿਆ ਸੀ, ਮੌਕਾ ਦੇਖਿਆ, ਕਹਿੰਦੇ ਹਾਂਜੀ ਬਾਘ ਦਾ ਹੀ ਅਟੈਕ ਹੈ ਜੀ।
ਕੀ ਅਪੀਲ ਕੀ ਕਰੋਗੇ ਸਰਕਾਰ ਨੂੰ?
ਅਪੀਲ ਜਿਹੜਾ ਮੇਰਾ ਬਣਦਾ ਆ, ਉਹ ਮੈਨੂੰ ਮੁਆਵਜ਼ਾ ਦਿੱਤਾ ਜਾਏ। ਨਾਲੇ ਹਾਂ ਇੱਥੇ ਜਿਹੜਾ ਹੈ ਜਾਂ ਸਾਈਨ ਬੋਰਡ ਲਗਾਇਆ ਜਾਏ ਅਤੇ ਜਾਂ ਇੱਥੇ ਪਿੰਜਰਾ ਲਗਾਇਆ ਜਾਏ ਜਾਂ ਉਹਨਾਂ ਨੂੰ ਫੜਿਆ ਜਾਏ, ਕਿਤੇ ਹੋਰ ਨੁਕਸਾਨ, ਹਾਂਜੀ, ਹੋਰ ਨੁਕਸਾਨ ਨਹੀਂ ਹੋਏ।
ਨੁਕਸਾਨ ਨਾ ਕਰ ਸਕਣ। ਹਾਂਜੀ ਸਰ। ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਓਮ ਪ੍ਰਕਾਸ਼ ਜੀ।
ਓਮ ਪ੍ਰਕਾਸ਼ ਜੀ, ਅ, ਜਿਸ ਤਰ੍ਹਾਂ ਦੱਸ ਰਹੇ ਨੇ ਕਿ ਇਸ ਏਰੀਏ 'ਚ ਬਾਗ ਦੇਖਿਆ ਗਿਆ, ਕਿੰਨੀ ਕੁ ਦਹਿਸ਼ਤ ਬਣੀ ਦੀ ਹੈ ਤੇ ਕਿੰਨਾ ਕੁ ਨੁਕਸਾਨ ਕੀਤਾ ਉਹਨੇ?
ਦੇਖੋ ਜੀ, ਦਹਿਸ਼ਤ ਤੇ ਪੂਰੀ ਬਣੀ ਹੈ, ਨੁਕਸਾਨ ਵੀ ਕਾਫੀ ਕੀਤਾ ਹੈ। ਬਾਕੀ ਵਾੜੇ ਦੇ ਵਿੱਚ ਗਾਂ ਸੀਗੀ, ਇੱਥੋਂ ਲੈ ਗਿਆ ਉਹ, ਅਤੇ ਬਾਕੀ ਹੋਰ ਵੀ ਪੰਜ ਸੱਤ ਗਾਈਆਂ ਸੀਗੀਆਂ, ਉਹ ਆਪਣਾ ਬਚਾਅ ਕਰਕੇ ਉਹ ਗਰਾਊਂਡ ਨੂੰ ਚਲ ਗਈਆਂ ਉੱਪਰ। ਨਾਲੇ ਸਕੂਲ ਹੈਗਾ, ਨਾਲੇ ਗਰਾਊਂਡ, ਨਾਲੇ ਪਿੰਡ ਹੈਗਾ ਅਤੇ
ਹੋਰ ਵੀ ਨੁਕਸਾਨ ਕੀਤਾ ਉਹਨੇ ਇਸ ਏਰੀਏ ਦੇ ਵਿੱਚ?
ਹੋਰ ਨੁਕਸਾਨ ਕੁੱਤਿਆਂ ਦਾ ਬਹੁਤ ਨੁਕਸਾਨ ਕੀਤਾ ਉਹਨੇ। ਕੁੱਤੇ ਵੀ ਜਿੰਨੇ ਵੀ ਹੈਗੇ ਲੈ ਗਏ ਉਹ।
ਕੁ- ਕੁੱਤੇ ਕੋਈ ਨਜ਼ਰ ਨਹੀਂ ਆਉਂਦੇ ਪਏ ਸਰ।
ਉਹਦਾ ਕੁੱਤਾ ਕੋਈ ਨਜ਼ਰ ਨਹੀਂ ਆਉਂਦਾ। ਡਰ ਲੱਗਦਾ ਹੁਣ ਦਿਨੇ ਵੀ ਡਰ ਲੱਗਦਾ ਜੀ। ਪਹਿਲੇ ਬੱਚੇ ਆ ਜਾਂਦੇ ਸੀ ਖੇਲਣ ਖੂਲਣ ਇੱਧਰ, ਉਹ ਵੀ ਡਰਦੇ ਉੱਦਣ ਦੇ ਇੱਧਰ ਆਉਂਦੇ ਹੀ ਨਹੀਂ। ਬਾਕੀ ਹੋਰ ਵੀ ਟੂਰਿਸਟ ਵੀ ਚਲੇ ਝੀਲ ਦੇਖਣ, ਝੀਲ ਵੀ ਲਾਗੇ ਨੇੜੇ ਹੈ ਅਤੇ ਹੁਣ ਉਹਦਾ ਮਾਹੌਲ ਜ਼ਿਆਦਾ ਹੀ ਖਤਰਾ ਹੋਇਆ।
ਕੀ ਅਪੀਲ ਕੀ ਕਰੋਗੇ ਤੁਸੀਂ?
ਅਪੀਲ ਕਰਾਂਗੇ ਕਿ ਜਾਂ ਤਾਂ ਇਹਦੀ ਪਿੰਜਰੇ ਲਗਾਉਣ ਜਾਂ ਸਰਕਾਰ ਕੋਈ ਸਾਈਨ ਬੋਰਡ ਲਿਖ ਕੇ ਲਗਾਏ ਕਿ ਇਸ ਸਾਈਡ ਨਹੀਂ ਜਾਓ।
ਅਤੇ ਬਸ ਇੰਨਾ ਹੀ ਕਹਿਣਾ ਚਾਹੁੰਦਾ।
ਵੀ ਜਿੱਦਾਂ ਹਾਂ ਠੀਕ ਹੈ, ਤੁਹਾਡੀ ਗੱਲ ਠੀਕ ਆ ਵੀ ਬਾਘ ਇਹ ਆਪਣੇ ਲੈਪੜ ਇਸ ਸਾਈਡ ਏਰੀਏ 'ਚ ਹੈਗੇ ਆ, ਕਿਉਂਕਿ ਇਹ ਜਿਹੜਾ ਧਾਰ ਦਨੇਰਾ ਏਰੀਆ ਵਾ, ਇਹ ਪਹਾੜੀ ਏਰੀਆ ਅਤੇ ਇੱਥੇ ਜੰਗਲ ਕਾਫੀ ਆ ਅਤੇ ਇਹੀ ਇਹਦਾ ਹੈਬੀਟੈਟ ਆ। ਅਤੇ ਬਾਕੀ ਜਦੋਂ ਤੱਕ ਆਪਣਾ ਨੁਕਸਾਨ ਦਾ ਵੀ ਇੱਕ ਗਾਂ ਦਾ ਪਤਾ ਲੱਗਾ ਸੀ ਵੀ ਗਾਂ ਮਰੀ ਆ, ਅਤੇ ਉਹਦਾ ਅਸੀਂ ਮੌਕਾ ਵੀ ਵੇਖਿਆ ਵਾ, ਮੌਕਾ ਵੇਖ ਕੇ ਅਤੇ ਉਹਦਾ ਜਿਹੜਾ ਹੈਗਾ ਵਾ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਦਾ ਪੋਸਟਮਾਰਟਮ ਕਰਵਾ ਕੇ ਜੋ ਸਰਕਾਰ ਦੀ ਪਾਲਿਸੀ ਆ ਉਸ ਤਹਿਤ ਉਹਨਾਂ ਨੂੰ ਜੋ ਬਣਦਾ ਮੁਆਵਜ਼ਾ ਉਹ ਵੀ ਦਿੱਤਾ ਜਾਊਗਾ। ਬਾਕੀ ਇਹ ਜ- ਦੇਖੋ ਜਾਨਵਰ ਆ, ਜਾਨਵਰ ਦਾ ਆਪਣਾ ਏਰੀਆ, ਅਸੀਂ ਉਹਨਾਂ ਦੇ ਖੇਤ ਘਰਾਂ 'ਚ ਗਏ ਆ, ਉਹ ਸਾਡੇ ਘਰਾਂ 'ਚ ਨਹੀਂ ਆਏ, ਲੇਕਿਨ ਫਿਰ ਵੀ ਚਲੋ ਸਾਡੇ ਵੱਲੋਂ ਜੋ ਵੀ ਬਣਦੀ ਕਾਰਵਾਈ ਹੈਗੀ ਉਹ ਕੀਤੀ ਜਾਊਗੀ। ਨਾਲ ਹੀ ਉੱਥੇ ਅਸੀਂ ਆਪਣੇ ਕੈਮਰੇ ਲਵਾ ਕੇ ਅਤੇ ਪਰ ਸਾਈਨ ਬੋਰਡ ਜਿਹੜੇ ਹਾਂ ਲਾਵਾਂਗੇ ਵੀ ਇਸ ਇਸ ਏਰੀਏ ਦੇ ਵਿੱਚ ਥੋੜ੍ਹਾ ਬਚਾਅ ਰੱਖੋ। ਵੈਸੇ ਵੀ ਜਿਹੜਾ ਰੋਡ ਦੇ ਲਾਗੇ ਜਾਂ ਘਰ ਦੇ ਲਾਗੇ ਜੇ ਕੋਈ ਵੀ ਜਾਨਵਰ ਲੰਘਦਾ ਉਹਨੂੰ ਨੁਕਸਾਨ ਹੋ ਸਕਦਾ। ਜਿੱਥੇ ਇਨਸਾਨ ਦਾ ਨੁਕਸਾਨ ਹੋਊ ਉੱਥੇ ਜਾਨਵਰ ਦਾ ਵੀ ਨੁਕਸਾਨ ਹੁੰਦਾ। ਉਹਨਾਂ ਬਚਾਅ ਵਾਸਤੇ ਵੀ ਆਪਾਂ ਪਹਾੜੀ ਏਰੀਏ ਦੇ ਵਿੱਚ ਜਾਂ ਜੰਗਲ ਦੇ ਵਿੱਚ ਗੱਡੀ ਹੌਲੀ ਚਲਾਈਏ ਜਾਂ ਥੋੜ੍ਹਾ ਦੇ ਦੇਖ ਕੇ ਚੱਲੀਏ, ਇਸ ਕਰਕੇ ਸਾਈਨ ਬੋਰਡ ਵੀ ਜ਼ਰੂਰ ਲਾਵਾਂਗੇ। ਅਤੇ ਬਾਕੀ ਜੇ ਲੋੜ ਪਈ ਤਾਂ ਪਿੰਜਰੇ ਦੀ ਲੈਪੜ ਨੂੰ ਕਵਰ ਕਰਨ ਵਾਸਤੇ ਜੇ ਪਿੰਜਰਾ ਲਾਉਣ ਦੀ ਲੋੜ ਪਈ ਤਾਂ ਉਹ ਵੀ ਅਸੀਂ ਜ਼ਰੂਰ ਲਾਵਾਂਗੇ।
ਰੋਜ਼ ਗੁੰਡਾਗਰਦੀ ਕਰਨ ਵਾਲੇ ਵੱਖ-ਵੱਖ ਥਾਵਾਂ ਤੇ ਗੁੰਡਾਗਰਦੀ ਕਰਦੇ ਦਿਖਾਈ ਦਿੰਦੇ ਹਨ, ਜਿਸ ਦੀਆਂ ਕਈ ਵਾਰ ਪੁਲਿਸ ਵੱਲੋਂ ਕਈ ਲੋਕਾਂ ਤੇ ਕੇਸ ਵੀ ਦਰਜ ਕੀਤੇ ਜਾ ਚੁੱਕੇ ਹਨ, ਪਰ ਇਸ ਦੇ ਬਾਵਜੂਦ ਵੀ ਗੁੰਡੇ ਬਾਜ਼ ਨਹੀਂ ਆ ਰਹੇ। ਕੁਝ ਅਜਿਹਾ ਹੀ ਪਠਾਨਕੋਟ ਵਿੱਚ ਵੀ ਵੇਖਣ ਨੂੰ ਮਿਲਿਆ, ਜਿੱਥੇ ਕੁਝ ਨੌਜਵਾਨ ਮੋਟਰਸਾਈਕਲਾਂ ਤੇ ਕਾਰਾਂ ਤੇ ਬੈਠ ਕੇ ਸੜਕ ਤੇ ਹੰਗਾਮਾ ਕਰ ਰਹੇ ਸਨ, ਜਿਸ ਦੀ ਵੀਡੀਓ ਵਾਇਰਲ ਹੋ ਗਈ। ਵੀਡੀਓ ਵਾਇਰਲ ਹੋਣ ਤੇ ਪੁਲਿਸ ਤੁਰੰਤ ਹਰਕਤ ਵਿੱਚ ਆਈ ਤੇ ਪੁਲਿਸ ਪਾਰਟੀ ਦੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਘੇਰ ਲਿਆ।
ਆਪਾਂ ਇਨੀਸ਼ੀਅਲੀ ਜਦੋਂ ਖਬਰ ਮਿਲੀ ਇੱਥੇ ਪਹੁੰਚੇ ਸੀ। ਐਸਐਚਓ ਸਾਹਿਬ ਸਾਡੇ ਇੱਕ ਨੰਬਰ ਡਿਵੀਜ਼ਨ, ਐਸਐਚਓ ਮਮੂਨ ਕੈਂਟ, ਸਾਰੇ ਆਪਾਂ ਇੱਥੇ ਪਹੁੰਚ ਗਏ ਸੀ। ਇੱਥੇ ਇੱਕ ਵ- ਹੁਣ ਜੋ ਮੌਕੇ ਆ ਕੇ ਪਤਾ ਲੱਗਾ ਵੀ ਉਹ ਏ ਐਂਡ ਐਮ ਕਾਲਜ ਕੋਈ ਪ੍ਰਧਾਨਗੀ ਦੇ ਇਲੈਕਸ਼ਨ ਵਗੈਰਾ ਸੀ, ਪਹਿਲਾਂ ਇੱਥੇ ਇਕੱਠੇ ਹੋ ਰਹੇ ਸੀ। ਔਰ ਨ- ਚਲੋ ਇਕੱਠੇ ਹੋਣਾ ਕੋਈ ਗੱਲ ਨਹੀਂ, ਬਟ ਇੱਕ ਡਿਸਪਲਿਨ ਦੇ ਵਿੱਚ ਇਹ ਤਿੰਨ ਤਿੰਨ ਚੜੇ ਫਿਰਦੇ ਆ, ਅਹ, ਬਦਤਮੀਜ਼ੀਆਂ ਕਰਦੇ ਫਿਰਦੇ ਰੋਡ ਤੇ, ਤੇ that is not tolerable. ਹੁਣ ਆ ਕੇ ਆਪਾਂ ਇਹਨੂੰ ਖਦੇੜਿਆ ਇੱਥੋਂ, ਸਾਰੇ ਗਾਇਬ ਨਾ। ਇਸ ਤਰ੍ਹਾਂ ਨੌਨਸੈਂਸ ਨਹੀਂ ਕਿਸੇ ਨੂੰ ਕ੍ਰੀਏਟ ਕੀਤੇ ਜਾ ਸਰ। ਨਹੀਂ, ਅਜੇ ਆਪਾਂ ਆਇਡੈਂਟੀਫਾਈ ਕਰ ਰਹੇ ਹਾਂ ਕਿਉਂਕਿ ਇੱਥੇ ਬਹੁਤ ਬਾਜ਼ਾਰ ਹੈ, ਕਿਸੇ ਹੋਰ ਦੀ ਗੱਡੀ ਵੀ ਹੋ ਸਕਦੀ ਹੈ। ਤੇ ਲੱਗੇਗਾ ਜਿਹੜੀ ਡਾਊਟਫੁਲ ਗੱਡੀ ਬਾਉਂਡ ਕਰਾਂਗੇ।
ਦੀਨਾਨਗਰ ਕਸਬੇ ਦੇ ਪਿੰਡ ਰਣਜੀਤ ਬਾਗ ਦੇ ਇੱਕ ਰਜਵਾਹਾ ਵਿੱਚ ਪੁਲਿਸ ਨੇ ਇੱਕ ਨੌਜਵਾਨ ਦੀ ਸ਼ੱਕੀ ਹਾਲਾਤਾਂ ਵਿੱਚ ਬੋਰੀ ਵਿੱਚ ਬੰਨੀ ਲਾਸ਼ ਬਰਾਮਦ ਕੀਤੀ ਸੀ ਤੇ ਇਸ ਮਾਮਲੇ ਵਿੱਚ ਪੁਲਿਸ ਨੇ ਅੱਜ ਵੱਡਾ ਖੁਲਾਸਾ ਕਰਦਿਆਂ ਕਿਹਾ ਹੈ ਕਿ ਇਹ ਨਾਜਾਇਜ਼ ਸਬੰਧਾਂ ਕਾਰਨ ਭੈਣ ਨੇ ਹੀ ਆਪਣੇ ਚਚੇਰੇ ਭਰਾ ਦਾ ਕਤਲ ਕਰ ਦਿੱਤਾ ਤੇ ਲਾਸ਼ ਨੂੰ ਬੋਰੀ ਵਿੱਚ ਬੰਨ੍ਹ ਕੇ ਰਜਵਾਹਾ ਵਿੱਚ ਮੋਟਰਸਾਈਕਲ ਤੇ ਸੁੱਟ ਦਿੱਤਾ ਸੀ ਅਤੇ ਇਹ ਦੋਵੇਂ ਇੱਕ ਹੀ ਕਾਲਜ ਵਿੱਚ ਪੜ੍ਹਦੇ ਸਨ ਤੇ ਕੱਲ ਦੋਵੇਂ ਉਹ ਘਰ ਵਿੱਚ ਮਿਲ ਰਹੇ ਸਨ ਤੇ ਇਸ ਤੋਂ ਬਾਅਦ ਭਰਾ ਨੇ ਦੋਹਾਂ ਨੂੰ ਮਿਲਦਿਆਂ ਦੇਖਿਆ ਸੀ, ਜਿਸ ਕਾਰਨ ਇਸ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਨਾ ਮਿਤੀ ਸੋਲਾਂ ਨੌ ਦੋ ਹਜ਼ਾਰ ਚੌਵੀ ਨੂੰ ਐਸਐਚਓ ਦੀਨਾਨਗਰ ਇੰਸਪੈਕਟਰ ਮਨੋਜ ਕੁਮਾਰ ਨੂੰ ਇਤਲਾਹ ਮਿਲੀ ਸੀ ਵੀ ਪਿੰਡ ਸੀਹੋਵਾਲ ਦੇ ਸੂਏ ਦੀ ਪਟੜੀ ਤੇ ਕੋਈ ਡੈੱਡ ਬੋਡੀ ਪਈ ਹੈ ਔਰ ਐਸਐਚਓ ਦੀਨਾਨਗਰ ਜਦੋਂ ਮੌਕੇ ਤੇ ਪਹੁੰਚ ਕੇ ਜਾ ਕੇ ਇਹਨੇ ਮੁਲਾਹਜ਼ਾ ਮੌਕਾ ਕੀਤਾ, ਚੈੱਕ ਕਰਨ ਤੇ ਜਿਹੜੀ ਹੈਗੀ ਆ ਤਕਰੀਬਨ ਅਠਾਰਾਂ ਉੱਨੀ ਸਾਲ ਦਾ ਲੜਕੇ ਦੀ ਲਾਸ਼ ਜਿਹੜੀ ਸੀ ਉਹ ਮੌਕੇ ਤੋਂ ਮਿਲੀ ਹੈ, ਜਿਸ ਦੇ ਸਿਰ ਤੇ ਸੱਟਾਂ ਦਾ ਨਿਸ਼ਾਨ ਸੀ। ਸੋ ਮੁੱਢਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਲੜਕੀ ਹੈਗੀ ਹੈ, ਪ੍ਰਿਆ ਨਾਂ ਦੀ ਲੜਕੀ ਹੈ, ਪ੍ਰਿਆ ਪੁੱਤਰੀ ਸਲਵਿੰਦਰ ਸਿੰਘ, ਪਿੰਡ ਦਾਖਲਾ। ਸੋ ਇਹਨਾਂ ਨੇ ਆਪਣੇ ਅਹ, ਮਿੱਤਰ ਦੇ ਨਾਲ, ਉਹ ਲੜਕਾ ਬੋਬੀ ਨਾਂ ਦਾ ਲੜਕਾ ਹੈਗਾ ਪਿੰਡ ਘਰੋਟੀਆਂ ਦਾ, ਉਹਦੇ ਨਾਲ ਦੇ ਇਲਿਸਿਟ ਰਿਲੇਸ਼ਨ ਸੀ। ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਲ ਲੜਕਾ ਸੀਗਾ ਉਹਦੇ ਮੋਟਰਸਾਈਕਲ ਉੱਤੇ ਇਹਨੂੰ ਸੱਟਾਂ ਮਾਰ ਕੇ ਲੜਕੀ ਦੇ ਘਰੇ ਹੀ ਜਿਹੜਾ ਹੈਗਾ ਇਹਦਾ ਆਉਣ ਜਾਣ ਸੀ ਲੜਕੇ ਦਾ, ਜਿਹੜਾ ਉਹਦਾ ਰਿਲੇਸ਼ਨ ਸੀ। ਜਦੋਂ ਇਹ ਲ- ਜਿਹੜਾ ਲੜਕਾ ਆਇਆ ਹੋਇਆ ਸੀ ਤਾਂ ਇਨ ਬਿਟਵੀਨ ਇਹਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਹੈ, ਰੋਹਿਤ ਮੌਕੇ ਤੇ ਆ ਗਿਆ ਤਾਂ ਇਸ ਚੀਜ਼ ਦਾ ਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ 'ਚ ਜਿਹੜੀ ਹੈਗੀ ਹੈ ਇਹ ਇਨਸਲਟ ਦੇ ਕੇ ਇਹਨਾਂ ਨੇ ਮੌਕੇ ਤੇ ਜਿਹੜਾ ਬਾਲੇ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਵਾਂ ਨੇ ਲੜਕੇ ਦਾ ਕਤਲ ਕਰ ਦਿੱਤਾ। ਕਤਲ ਕਰਨ ਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਤੇ ਚੁੰਨੀ ਤੇ ਰੱਸੀ ਨਾਲ ਬੰਨ੍ਹ ਕੇ ਬੋਰੀ ਵਿੱਚ ਪਾ ਕੇ ਮੋਟਰਸਾਈਕਲ ਤੇ ਨੂੰ ਕੈਰੀ ਕਰਕੇ ਇਹ ਸੂਏ ਤੇ ਆ ਕੇ ਸੁੱਟ ਦਿੱਤਾ ਸੀ। ਉੱਥੇ ਇਹਦੀ ਚੀਜ਼ ਦੀ ਸ਼ਨਾਖਤ ਜਿਹੜੀ ਹੈਗੀ ਆ ਮੌਕੇ ਤੇ ਪਹੁੰਚ ਕੇ ਇਹਨਾਂ ਜਿਹੜੇ ਪੇਰੈਂਟਸ ਨੇ ਇਸ ਚੀਜ਼ ਦੀ ਸ਼ਨਾਖਤ ਕੀਤੀ। ਇਸ ਸੰਬੰਧੀ ਮੁਕੱਦਮਾ ਨੰਬਰ ਜਿਹੜਾ ਹੈਗਾ ਸੋ ਇੱਕ ਸੌ ਚੌਂਤੀ ਇੱਕ ਸੌ ਸੋਲਾਂ ਨੌ ਦੋ ਹਜ਼ਾਰ ਚੌਵੀ, ਇੱਕ ਸੌ ਤਿੰਨ, ਦੋ ਸੌ ਅਠੱਤੀ ਤਿੰਨ ਸਬ ਸੈਕਸ਼ਨ ਪੰਜ ਭਾਰਤੀ ਨਿਆਂ ਸੰਹਿਤਾ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਸੋ ਡੂੰਘਾਈ ਨਾਲ ਤਫਤੀਸ਼ ਕਰਨ ਤੇ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਹੈ, ਇਹਨਾਂ ਦੀ ਨਜਾਇਜ਼ ਰਿਲੇਸ਼ਨ ਕਰਕੇ ਬੋਬੀ ਨਾਲ ਜੋ ਜਿਹੜਾ ਲੜਕਾ ਜਿਹੜਾ ਹੈਗਾ ਇਹਦੇ ਚਾਚੇ ਲੜਕਾ ਮਰਨ ਵਾਲਿਆਂ ਨੂੰ ਰੋਕਦਾ ਸੀ, ਇਸ ਚੀਜ਼ ਤੇ ਇਤਰਾਜ਼ ਕਰਦਾ ਸੀ ਤੇ ਇਸੇ ਖੁੰਦਕ 'ਚ ਇਹਨਾਂ ਨੇ ਇਹਦਾ ਮਰਡਰ ਕੀਤਾ। ਸੋ ਇਹਨਾਂ ਦੋਵਾਂ ਅਕਿਊਜ਼ ਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਗਿਆ।
ਸਰ, ਕਿੰਨੇ ਨਜਾਇਜ਼ ਸੰਬੰਧਾਂ ਦੇ ਕਾਰਨ ਸਰ?
ਹਾਂ ਬਿਲਕੁਲ, ਇਹ ਨਜਾਇਜ਼ ਸੰਬੰਧਾਂ ਕਰਕੇ ਹੀ ਇਹਨਾਂ ਨੇ ਆਪਸ 'ਚ ਜਿਹੜੀ ਇਹਨੂੰ ਖੁੰਦਕ ਸੀ, ਉਹ ਇਹ ਚੀਜ਼ ਨੂੰ ਰੋਕਦਾ ਸੀ ਤੇ ਅਹ, ਉਸ ਦਿਨ ਵੀ ਇਹਦੇ ਘਰੇ ਲੜਕਾ ਆਇਆ ਹੋਇਆ ਸੀ। ਉਹ ਜਦੋਂ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਨੂੰ ਇਸੇ ਗੱਲ 'ਚ ਇਹਨਾਂ ਨੂੰ ਮਰਡਰ ਕਰ ਦਿੱਤਾ।
ਕਿੰਨੀ ਕੁ ਏਜ ਸੀਗੀ ਉਹਨਾਂ ਦੀ?
ਇਹ ਤਕਰੀਬਨ ਇਹਨਾਂ ਦੀ ਅਠਾਰਾਂ ਉੱਨੀ ਸਾਲ ਉਮਰ ਹੈਗੀ ਹੈ ਲੜਕੇ ਮਰਨ ਵਾਲੇ ਦੀ ਵੀ ਤੇ ਜਿਹੜਾ ਹੈਗਾ ਦੋਨੇ ਅਕਿਊਜ਼ ਨੇ ਉਹਨਾਂ ਦੀ ਵੀ ਅਠਾਰਾਂ ਉੱਨੀ ਸਾਲ ਦੇ ਕਰੀਬ ਏਜ।
ਤਾਂ ਵੀ ਮੇਰੇ ਤੇ ਯਕੀਨ ਨਹੀਂ ਕਰ ਰਹੀ ਹੈਗੀ।
ਉਹ ਤੁਹਾਨੂੰ ਛੇੜਦਾ
ਕੀ ਛੇੜਦਾ ਸੀ? ਫਿਰ ਤੁਸੀਂ ਇਹਨੂੰ ਕਿਹਾ ਘਰ ਕਿਉਂ ਨਹੀਂ ਕਿਹਾ? ਤੁਸੀਂ ਕਿਹਾ ਵੀ
ਦੱਸਿਆ, ਮੈਂ ਆਪਣੀ ਸਿਸਟਰ ਨੂੰ ਦੱਸਿਆ ਹੋਇਆ, ਪਰ ਉਹਨਾਂ ਨੇ ਕੋਈ ਰਿਐਕਸ਼ਨ ਨਹੀਂ। ਉਹਨਾਂ ਨੇ ਇਹੀ ਕਿਹਾ ਕਿ ਜੇ ਘਰ ਦੱਸਾਂਗੇ ਤੇ ਗਲਤ ਉਹਨਾਂ ਨੇ ਸਾਡੇ ਤੇ ਹੀ ਇਲਜ਼ਾਮ ਲਗਾਉਣਾ।
ਤੇ ਫਿਰ ਕੀ ਮਾਰਿਆ ਉਹਦੇ ਸਿਰ 'ਚ?
ਲੱਕੜ ਦਾ ਜੋ ਲੱਭਾ ਸੀਗਾ ਮਾਰ ਦਿੱਤਾ ਸੀ। ਮੇਰੇ ਚਾਚੇ ਦਾ ਬੇਟਾ। ਇਹ ਇਹ ਗੱਲ ਕਿਸੇ ਨੂੰ ਵੀ ਨਹੀਂ ਪਤਾ।
ਇਹ ਜਿਹੜਾ ਮੁੰਡਾ ਸੀਗਾ, ਇਹ ਕੀ ਇਹ ਕੀ ਲੱਗਦਾ ਤੁਹਾਡਾ?
ਇਹ ਮੇਰੇ ਨਾਲ ਪੜਿਆ ਹੋਇਆ।
ਇਹ ਘਰ ਸੀਗਾ ਤੁਹਾਡੇ ਤੋਂ?
ਹਾਂਜੀ।
ਤੁਸੀਂ ਦੋਨਾਂ ਰਲ ਕੇ ਮਾਰਿਆ?
ਨਹੀਂ, ਮੈਂ ਬੁਲਾਇਆ ਸੀਗਾ ਇਹਨੂੰ ਕਿ ਮੈਨੂੰ ਛਡਾ ਲਈ। ਇਹ ਛਡਾਉਣ ਦੇ ਜਦੋਂ ਇਹਨੇ ਛਡਾਇਆ ਨਾ, ਇਹ- ਉਹ ਪਹਿਲੇ ਇਹਨੂੰ ਪਿਆ ਨੰਨੂ, ਉਸ ਤੋਂ ਬਾਅਦ ਇਹਨੇ- ਇਹਦੇ ਹੱਥ 'ਚ ਜੋ ਆਇਆ ਉਹਨੇ ਮਾਰ ਦਿੱਤਾ ਤੇ ਉਹ ਥੱਲੇ ਡਿੱਗ ਗਿਆ।
ਉਸ ਤੋਂ ਮਾਰ
ਉਸ ਤੋਂ ਬਾਅਦ ਮਾਰ ਕੇ ਤੇ ਉਹਨੂੰ ਸੁੱਟ ਆਏ ਸੀਗੇ।
ਤੁਹਾਨੂੰ ਕੋਈ ਅਫਸੋਸ ਨਹੀਂ ਹੈਗਾ ਇਸ ਗੱਲ ਤੇ?
ਨਹੀਂ ਹੈਗਾ।
ਨਵਾਂ ਸ਼ਹਿਰ ਦੇ ਸਬ ਡਿਵੀਜ਼ਨ ਬਲਾਚੌਰ ਦੀ ਡੀਐਸਪੀ ਦਫ਼ਤਰ ਦੇ ਅੱਗੇ ਕਾਂਗਰਸ ਪਾਰਟੀ ਦੇ ਆਗੂਆਂ ਵੱਲੋਂ ਜ਼ਿਲ੍ਹਾ ਪ੍ਰਧਾਨ ਅਜੇ ਮੰਗੂਪੁਰ ਦੀ ਅਗਵਾਈ ਹੇਠ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਜੇ ਮੰਗੂਪੁਰ ਨੇ ਕਿਹਾ ਹੈ ਕਿ ਮਾਨ ਸਰਕਾਰ ਜਦੋਂ ਤੋਂ ਪੰਜਾਬ ਵਿੱਚ ਆਈ ਹੈ, ਉਸ ਸਮੇਂ ਤੋਂ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਕਾਫੀ ਵਿਗੜ ਗਈ ਹੈ ਤੇ ਹਰ ਪਾਸੇ ਦਹਿਸ਼ਤ ਦਾ ਮਾਹੌਲ ਬਣਿਆ ਹੈ। ਉਹਨਾਂ ਕਿਹਾ ਕਿ ਪੈਟਰੋਲ ਡੀਜ਼ਲ ਦੇ ਵਾਧੇ ਰੇਟ ਅਤੇ ਆਮ ਜਨਤਾ ਨੂੰ ਤੰਗ ਪਰੇਸ਼ਾਨ ਕੀਤਾ ਹੋਇਆ ਹੈ ਤੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਤੇ ਨਸ਼ਾ ਜਿਹੜਾ ਵੱਧ ਗਿਆ ਹੈ, ਇਹਨਾਂ ਦੇ ਖਿਲਾਫ ਅੱਜ ਮਾਨ ਸਰਕਾਰ ਨੂੰ ਜਗਾਉਣ ਲਈ ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ।
ਜੋ ਪੰਜਾਬ ਵਿੱਚ ਕਾਨੂੰਨ ਵਿਵਸਥਾ ਢੇਰੀ ਢੇਰੀ ਹੋ ਰਹੀ ਹੈ, ਉਹਦੇ ਖਿਲਾਫ ਪੰਜਾਬ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਜੀ ਨੇ, ਵੜਿੰਗ ਸਾਹਿਬ ਨੇ ਅੱਜ ਧਰਨੇ ਦਾ ਪ੍ਰਦਰਸ਼ਨ ਕੀਤਾ ਪੂਰੇ ਪੰਜਾਬ ਵਿੱਚ, ਜਿਹਦੇ ਵਿੱਚ ਬਲਾਚੌਰ ਵਿੱਚ ਅਸੀਂ ਇੱਕ ਜ਼ੋਰਦਾਰ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਅੱਜ ਦੇ ਦਿਨ ਆਪਣੇ ਘਰਾਂ ਵਿੱਚ ਅਸੀਂ ਸੁਰੱਖਿਅਤ ਨਹੀਂ ਹੈਗੇ। ਗੁੰਡਾਗਰਦੀ ਦਾ ਨੰਗਾ ਨਾਚ ਹੁੰਦਾ ਪਿਆ, ਜਿਹੜਾ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਦੇਖਦਾ ਪਿਆ। ਘਰ ਘਰ ਨਸ਼ਾ ਵਿਕਣ ਲੱਗ ਪਿਆ। ਕੋਈ ਇੱਕ ਵੀ ਕੰਮ ਇੱਦਾਂ ਦਾ ਹੈਗਾ ਜਿਹੜੀ ਮੌਜੂਦਾ ਸਰਕਾਰ ਕਰਦੀ ਪਈ ਹੈ। ਅੱਜ ਪ੍ਰਸ਼ਾਸਨ ਨੂੰ ਜਗਾਉਣ ਲਈ, ਇਹ ਸਰਕਾਰ ਨੂੰ ਜਗਾਉਣ ਲਈ, ਲੋਕਾਂ ਵਿੱਚ ਆਪੋਜੀਸ਼ਨ ਦਾ ਵਿਸ਼ਵਾਸ ਦੁਬਾਰਾ ਤੋਂ ਕਾਇਮ ਕਰਨ ਲਈ ਕਿ ਸਰਕਾਰ ਨਾਮ ਦੀ ਚੀਜ਼ ਤਾਂ ਕਿਤੇ ਹੈ ਨਹੀਂ, ਪਰ ਕਾਂਗਰਸ ਪਾਰਟੀ ਪਾਰਟੀ ਡਟ ਕੇ ਤੁਹਾਡੇ ਨਾਲ ਖੜੀ ਹੈ। ਅਸੀਂ ਤੁਹਾਡੇ ਲਈ ਹਰ ਟਾਈਮ ਡਟ ਕੇ ਰਹਾਂਗੇ। ਅਗਰ ਤੁਸੀਂ ਦੇਖੋ, ਵਪਾਰੀ ਵਰਗ ਅੱਜ ਦੇ ਦਿਨ ਡਰਿਆ ਹੋਇਆ, ਪੰਜਾਬ ਤੋਂ ਆਪਣਾ ਵਪਾਰ ਯੂਪੀ ਵਿੱਚ ਲੈ ਕੇ ਜਾ ਰਿਹਾ। ਘਰਾਂ ਵਿੱਚ ਅਸੀਂ ਸੁਰੱਖਿਅਤ ਨਹੀਂ ਹੈਗੀਆਂ। ਸਾਡੀਆਂ ਬੀਬੀਆਂ, ਮਾਵਾਂ, ਭੈਣਾਂ ਦੇ ਗਹਿਣੇ ਘਰਾਂ ਵਿੱਚੋਂ ਚੋਰੀ ਹੋ ਰਹੀ। ਅਗਰ ਬਾਹਰ ਜਾ ਕੇ ਪਾ ਕੇ ਜਾ ਰਿਹਾ, ਉੱਥੇ ਕੋਈ ਨਾ ਕੋਈ ਲੁੱਟ ਕਰ ਰਿਹਾ। ਚਿੱਟੇ ਦਾ ਬੋਲਬਾਲਾ ਫੈਲਿਆ ਆ, ਉਹਦੇ ਖਿਲਾਫ ਅੱਜ ਕਾਂਗਰਸ ਪਾਰਟੀ ਇੱਕ ਪ੍ਰਦਰਸ਼ਨ ਕਰਦੀ ਪਈ।
ਜੇ ਰੋਸ ਪ੍ਰਦਰਸ਼ਨ ਬਾਅਦ ਅਗਲਾ ਏਜੰਡਾ ਕੀ?
ਅਗਰ ਇੱਥੇ ਵੀ ਇਹਨਾਂ ਨੂੰ ਹਜੇ ਸਮਝ ਨਾ ਆਈ ਤਾਂ ਆ ਜਿਹੜਾ ਪ੍ਰਦਰਸ਼ਨ ਹੈ, ਅਸੀਂ ਘਰ ਘਰ ਲੈ ਕੇ ਜਾਵਾਂਗੇ। ਅਸੀਂ ਜਿਹੜੇ ਇਹਨਾਂ ਦੇ ਮੌਜੂਦਾ ਐਮ ਐਲ ਏ ਆ, ਮੰਤਰੀ ਹੈਗੇ, ਉਹਨਾਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਦਾ ਵੜਨਾ ਬੰਦ ਕਰ ਦੇਵਾਂਗੇ, ਉਹਨਾਂ ਦਾ ਨਿਕਲਣਾ ਬੰਦ ਕਰ ਦੇਵਾਂਗੇ। ਕਿਸੇ ਪਿੰਡ ਵਿੱਚ ਉਹਨਾਂ ਨੂੰ ਜਾਣ ਨਹੀਂ ਦੇਵਾਂਗੇ ਅਗਰ ਉਹਨਾਂ ਨੇ ਸੁਧਾਰ ਨਹੀਂ ਕੀਤਾ।
ਕਿ ਅੱਜ ਦਾ ਰੋਸ ਪ੍ਰਦਰਸ਼ਨ ਪੂਰੇ ਜ਼ਿਲ੍ਹੇ ਵਿੱਚ?
ਪੂਰੇ ਪੰਜਾਬ ਵਿੱਚ ਹੈ। ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਹੈ, ਹਜੇ ਡੀਐਸਪੀ ਦਫ਼ਤਰ ਦੇ ਬਾਹਰ ਦਿੱਤਾ ਜਾ ਰਿਹਾ, ਕਿਉਂਕਿ ਆ ਇੱਕ ਸੂਬੇ ਦੇ ਵਿੱਚ ਕਿਸੇ ਇੱਕ ਸ਼ਹਿਰ ਦੀ, ਇੱਕ ਇਲਾਕੇ ਦੀ ਗੱਲ ਨਹੀਂ, ਪੂਰੇ ਪੰਜਾਬ ਵਿੱਚ ਲਾਅ ਐਂਡ ਆਰਡਰ ਜਿਹੜਾ ਹੈਗਾ ਬਹੁਤ ਮਾੜਾ ਹਾਲ ਆ ਚੁੱਕਾ।
ਅਬੋਹਰ ਦੇ ਪਿੰਡ ਸੱਪਾਂ ਵਾਲੀ ਵਿੱਚ ਸਵੇਰੇ ਛੱਪੜ ਨੇੜੇ ਇੱਕ ਖਾਲੀ ਪਲਾਟ ਵਿੱਚ ਇੱਕ ਨੌਜਵਾਨ ਦੀ ਲਾਸ਼ ਸ਼ੱਕੀ ਹਾਲਾਤਾਂ ਵਿੱਚ ਪਈ ਮਿਲੀ ਤੇ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਉਸ ਦਾ ਕਤਲ ਕੀਤਾ ਗਿਆ ਹੈ। ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮਾਂ ਨੇ ਮ੍ਰਿਤਕ ਦੀ ਲਾਸ਼ ਨੂੰ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਕੇ ਜਾਂਚ ਸ਼ੁਰੂ ਕਰ ਦਿੱਤੀ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਦੇ ਨੌਜਵਾਨ ਗੁਰਪ੍ਰੀਤ ਉਰਫ ਸਨੀ ਪੁੱਤਰ ਮੋਹਨ ਲਾਲ, ਉਮਰ ਕਰੀਬ ਅਠਾਰਾਂ ਸਾਲ ਦੀ ਮਾਤਾ ਨੇ ਦੱਸਿਆ ਕਿ ਉਸ ਦਾ ਲੜਕਾ ਦਿਹਾੜੀ ਮਜ਼ਦੂਰੀ ਦਾ ਕੰਮ ਕਰਦਾ ਸੀ।
ਨਾਮ ਹੈ ਸਰ ਆਪਣਾ?
ਅ, ਸੋਨੂ ਕੁਮਾਰ ਸਰ, ਪੰਚਾਇਤ ਮੈਂਬਰ ਸੱਪਾਂ ਵਾਲੀ।
ਜੀ, ਮੁੰਡੇ ਦਾ ਨਾਮ ਕੀ ਹੈ?
ਇਹ ਮੁੰਡੇ ਦਾ ਨਾਮ ਸੰਨੀ ਹੈ ਸਰ।
ਅੱਛਾ, ਕੀ ਸੂਚਨਾ ਮਿਲੀ ਸੀ ਤੁਹਾਨੂੰ ਜੀ?
ਸਰ, ਮੈਨੂੰ ਆਇਆ ਸਵਾ ਸੱਤ ਫੋਨ ਇਹਦੇ ਫਾਦਰ ਸਾਹਿਬ ਦਾ।
ਹੂੰ ਹੂੰ
ਇਹ ਫਾਦਰ ਸਾਹਿਬ ਬੋਲ ਰਹੇ, ਕਹਿੰਦੇ ਮੇਰਾ ਬੇਟਾ ਗੁਜ਼ਰ ਗਿਆ ਜੀ।
ਹੂੰ
ਇਹਦਾ ਬੇਟਾ ਗੁਜ਼ਰ ਗਿਆ, ਕਹਿੰਦਾ ਮੇਰਾ ਬੇਟਾ ਗੁਜ਼ਰ ਗਿਆ ਜੀ। ਮੈਂ ਕਿਹਾ ਚਲੋ ਮੈਂ ਇੱਕ ਮਿੰਟ 'ਚ ਆਇਆ।
ਹੂੰ
ਜਦੋਂ ਮੈਂ ਇਹਦੇ ਘਰ ਪਹੁੰਚਿਆ ਜਦੋਂ ਮੈਂ ਇਹਦੇ ਘਰ ਪਹੁੰਚਿਆ ਤੇ ਮੈਂ ਡੈੱਡ ਬੋਡੀ ਦੇਖੀ।
ਹੂੰ
ਜਦੋਂ ਮੈਂ ਖੋਈਆਂ ਸਰਵਰ ਐਸਐਚਓ ਸੁਨੀਲ ਕੁਮਾਰ ਜੀ ਨੂੰ ਫੋਨ ਲਾਇਆ, ਮੁੰਸ਼ੀ ਜੀ ਨੂੰ ਫੋਨ ਲਾਇਆ, ਮੈਂ ਸਰ ਇਸ ਤਰ੍ਹਾਂ ਜੋ ਵੀ ਹੈ ਵਾਰਦਾਤ ਹੋਈ ਹੈ।
ਜੀ ਜੀ
ਬਾਕੀ ਉਹਨਾਂ ਦੀ ਟੀਮ ਪੰਜ ਮਿੰਟਾਂ 'ਚ ਪਹੁੰਚ ਗਈ ਜੀ।
ਠੀਕ ਹੈ।
ਬਾਕੀ ਹਜੇ ਖੁਲਾਸਾ ਚੱਲ ਰਿਹਾ।
ਮੁੰਡਾ ਕੀ ਕੰਮ ਕਰਦਾ ਸੀਗਾ ਜੀ?
ਬਸ ਦਿਹਾੜੀ ਤਾਂ ਆਪਾਂ ਕਰ ਰਹੇ ਸੀ ਮੁੰਡਾ।
ਕਿਸ ਤਰ੍ਹਾਂ ਮੌਤ ਹੋਈ ਹੈ, ਕੋਈ ਪਤਾ ਲੱਗਿਆ ਸਰ?
ਸਰ, ਇਹ ਤਾਂ ਹੁਣ ਨਹੀਂ ਕੁਛ ਕਹਿ ਸਕਦਾ, ਸੱਟਾਂ ਸੁੱਟਾਂ ਵੱਜੀਆਂ ਹੋਈਆਂ, ਲੱਗ ਤਾਂ ਮਾੜਾ ਹੀ ਰਿਹਾ ਜੀ।
ਹੂੰ ਹੂੰ ਠੀਕ ਹੈ।
ਸੱਟਾਂ ਕਾਫੀ ਸਰੀਰ ਤੇ ਬਹੁਤ ਜ਼ਿਆਦਾ। ਹਾਂਜੀ।
ਕਿੰਨੇ ਭਰਾ ਸੀਗੇ?
ਇਹ ਦੋ ਬ੍ਰਦਰ, ਇਹ ਛੋਟਾ ਸੀ ਜੀ।
ਅੱਛਾ।
ਹਾਂਜੀ।
ਮਿਲਿਆ ਕਿੱਥੇ ਸੀਗੀ ਡੈੱਡ ਬੋਡੀ?
ਇਹ ਡੈੱਡ ਬੋਡੀ ਆ ਪਿੰਡ ਦੇ ਨਾਲ ਛੱਪੜ ਹੈ ਬਿਲਕੁਲ, ਇੱਥੇ ਡੈੱਡ ਬੋਡੀ ਪਈ ਸੀ ਜੀ, ਇੱਥੋਂ ਮਿਲਿਆ ਜੀ।
ਹੂੰ
ਕਹਿੰਦਾ ਕੀ ਨਾਂ ਕੀ ਹੈ?
ਸੱਤ ਸਵਾ ਸੱਤ ਦੇ ਕਰੀਬ ਕਾਲ ਆਈ ਸੀਗੀ, ਪਿੰਡ ਦਾ ਮੈਂਬਰ ਹੀ ਹੈ ਮੁੰਡਾ ਸੋਨੂ ਜੀ ਨੇ ਫੋਨ ਕਰਿਆ ਸੀ।
ਜੀ।
ਠੀਕ ਹੈ ਜੀ।
ਇੱਦਾਂ ਕਰਕੇ ਮੁੰਡਾ ਸੰਨੀ ਹੈ ਜੀ, ਹਰਪ੍ਰੀਤ ਸੰਨੀ, ਜਿਹਦੀ ਅਹ, ਜਿਹੜੀ ਕੋਈ ਸੰਦਿਗਧ ਹਾਲਾਤਾਂ 'ਚ ਜਿਹੜੀ ਡੈੱਡ ਬੋਡੀ ਮਿਲੀ ਹੈ ਸਾਨੂੰ। ਸੋ ਅਸੀਂ ਮੌਕੇ 'ਤੇ ਪਹੁੰਚੇ ਹਾਂ ਜੀ। ਸੋ ਜਿਹੜੀ ਡੈੱਡ ਬੋਡੀ ਵੀ ਅਸੀਂ ਜਿਹੜੀ ਸ਼ਨਾਖਤ ਹੋ ਚੁੱਕੀ ਹੈ। ਮੋਹਨ ਲਾਲ ਦਾ ਲੜਕਾ ਹੈ ਜੀ, ਸਿਕਿਉਰਿਟੀ ਦਾ ਕੰਮ ਕਰਦਾ ਡੀਏ ਕਾਲਜ 'ਚ ਅਬੋਹਰ, ਉਹਨਾਂ ਨੂੰ ਮਿਲ ਲਿਆ ਗਿਆ ਜੀ। ਡੈੱਡ ਬੋਡੀ ਦਾ ਐਨਾਲਿਸਿਸ ਕਰ ਲਿਆ ਗਿਆ।
ਜੀ।
ਠੀਕ ਹੈ। ਮੌਕਾ ਪਰ ਸਾਡੇ ਡੀਸੀ ਸਾਹਿਬ ਤੇ ਹੋਰ ਵੀ ਜਿਹੜੀ ਸੀ ਆਈ ਏ ਦੀ ਟੀਮਸ ਜਿਹੜੀਆਂ ਨੇ ਜਾਂ ਕੈਮਰਾ ਸਾਡੇ ਜਿਹੜੇ ਟੈਕਨੀਕਲ ਯੂਨਿਟ ਵਾਲੇ ਨੇ, ਉਹ ਸਾਰੇ ਪਹੁੰਚ ਚੁੱਕੇ ਨੇ। ਉਹ ਅਲੱਗ-ਅਲੱਗ ਡਾਇਰੈਕਸ਼ਨ ਸਾਹਿਬ ਦੇ ਜਿਹੜੇ ਕੰਮ ਸ਼ੁਰੂ ਅਸੀਂ ਕਰਤਾ ਜੀ।
ਸਰ, ਕੀ ਲੱਗਦਾ ਕੀ ਹੈ, ਕਿਸ ਤਰ੍ਹਾਂ ਮੌਤ ਹੋਈ ਹੈ, ਕੋਈ ਲੱਗਦਾ ਸਰ?
ਨਹੀਂ, ਫਿਲਹਾਲ ਨਹੀਂ ਕਿਹਾ ਜਾ ਸਕਦਾ ਜੀ, ਇਹ ਤਾਂ ਫਰਦਰ ਇਨਵੈਸਟੀਗੇਸ਼ਨ ਚੱਲੂਗੀ ਜੀ।
ਜੀ।
ਜਿਹੜਾ ਜਿਹੜਾ ਜਿੱਦਾਂ ਜਿੱਦਾਂ ਸਾਨੂੰ ਪੁਆਇੰਟ ਪਤਾ ਚੱਲੂਗਾ, ਡੈਫੀਨੇਟਲੀ ਤੁਹਾਨੂੰ ਅਸੀਂ ਸੂਚਿਤ ਕਰਾਂਗੇ।
ਪਿਓ ਤਾਂ ਸਰ ਆਰੋਪ ਲਾ ਰਿਹਾ ਕਿ ਵੀ ਜਿਹੜਾ ਮਰਡਰ ਕੀਤਾ ਗਿਆ, ਪਿਓ ਆਰੋਪ ਲਾ ਰਿਹਾ ਜੀ।
ਇਹ ਦੇਖੋ ਜੀ, ਉਹਨਾਂ ਨੇ ਜਿਹੜੀ ਵੀ ਗੱਲ ਕੀਤੀ ਹੈ ਉਹ ਫਰੈਸ਼ ਸਿਰਫ ਇਹੀ ਹੈ ਕਿ ਲਾਸਟ ਟਾਈਮ ਜਿਹੜੇ ਜਿਹੜੇ ਲੜਕਿਆਂ ਨਾਲ ਜਾਂ ਕਿਸੇ ਨਾਲ ਉਹਨਾਂ ਨੂੰ ਦੇਖਿਆ ਗਿਆ ਸੀਗਾ।
ਹੂੰ।
ਦੇਖੋ, ਉਹ ਤਾਂ ਅਸੀਂ ਹੁਣ ਪਹਿਲਾਂ ਉਹਨਾਂ ਨੂੰ ਇਨਵੈਸਟੀਗੇਟ ਕਰਾਂਗੇ ਨਾ, ਜਦੋਂ ਇੰਟਰੋਗੇਸ਼ਨ ਆਪਣੀ ਕਰਾਂਗੇ, then ਜੋ ਰਿਵੀਲ ਹੋਊਗਾ ਉਸ ਤੋਂ ਬਾਅਦ।
ਜ਼ਿਲ੍ਹਾ ਬਟਾਲਾ ਦੀ ਫਤਿਹਗੜ੍ਹ ਪੁਲਿਸ ਵੱਲੋਂ ਇੱਕ ਅਜਿਹੇ ਵਿਅਕਤੀ ਨੂੰ ਕਾਬੂ ਕੀਤਾ ਜਿਸ ਵੱਲੋਂ ਕਈ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਤੇ ਇਸ ਗ੍ਰਿਫਤਾਰ ਚੋਰ ਵੱਲੋਂ ਖੁਲਾਸਾ ਕੀਤਾ ਗਿਆ ਹੈ ਕਿ ਉਹ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਗੁਰਦੁਆਰਾ ਸਾਹਿਬ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ ਤੇ ਇਹ ਇੰਨਾ ਸ਼ਾਤਿਰ ਚੋਰ ਸੀ ਕਿ ਕਿਸੇ ਨੂੰ ਸ਼ੱਕ ਨਾ ਹੋਵੇ, ਇਸ ਲਈ ਇਹ ਜਿਸ ਵੀ ਪਿੰਡ ਚੋਰੀ ਕਰਨ ਜਾਂਦਾ ਤਾਂ ਦੇਰ ਰਾਤ ਆਪਣੇ ਘਰ ਤੋਂ ਸਾਈਕਲ ਤੇ ਨਿਕਲਦਾ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਵਾਪਸ ਆ ਜਾਂਦਾ। ਉੱਥੇ ਹੀ ਗ੍ਰਿਫਤਾਰ ਵਿਅਕਤੀ ਦੀ ਪਹਿਚਾਣ ਨਿਸ਼ਾਨ ਸਿੰਘ ਵਾਸੀ ਪਿੰਡ ਵਿਲਾ ਤੇਜਾ ਵਜੋਂ ਹੋਈ ਹੈ।
ਐਸਐਸਪੀ ਬਟਾਲਾ ਅ, ਸੁਹੇਲ ਕਾਸਿਮ ਅ, ਮੀਰ ਆਈਪੀਐਸ ਸਰ ਜਿਹੜੇ ਨੇ, ਅ, ਉਹਨਾਂ ਨੇ ਇੱਥੇ ਕੁਝ ਪਿਛਲੇ ਕਾਫੀ ਸਮੇਂ ਤੋਂ, ਕਰੀਬ ਇੱਕ ਸਾਲ ਤੋਂ ਜਿਹੜਾ ਗੁਰਦੁਆਰਾ ਸਾਹਿਬ ਅਤੇ ਆਮ ਆਦਮੀ ਕਲੀਨਿਕ ਦੇ ਵਿੱਚ ਜਿਹੜਾ ਅ, ਚੋਰੀਆਂ ਹੋ ਰਹੀਆਂ ਸੀਗੀਆਂ, ਅ, ਜਿਸ ਦੇ ਵਿੱਚ ਕਿ ਵੀਡੀਓ ਫੁਟੇਜ ਦੇ ਵਿੱਚ ਇੱਕ ਸਾਈਕਲ ਤੇ ਇੱਕ ਬੰਦਾ ਆ ਰਿਹਾ ਸੀ ਔਰ ਉਹੀ ਚੋਰੀਆਂ ਨੂੰ ਇਸ ਚੋਰੀਆਂ ਨੂੰ ਅੰਜਾਮ ਦੇ ਰਿਹਾ ਸੀਗਾ। ਤੋ ਇਹ ਗੁਰਦੁਆਰਾ, ਕਿਉਂਕਿ ਚੋਰੀਆਂ ਜਿਹੜੀਆਂ ਗੁਰਦੁਆਰਾ ਸਾਹਿਬ 'ਚ ਹੋ ਰਹੀਆਂ ਸੀ ਵਾਰ-ਵਾਰ, ਬੜਾ ਸੈਂਸਿਟਿਵ ਇਸ਼ੂ ਸੀਗਾ ਤੇ ਇਹ ਸਪੈਸ਼ਲੀ ਉਹਨਾਂ ਨੇ ਡਾਇਰੈਕਸ਼ਨਸ ਦਿੱਤੇ ਵੀ ਇਹ ਜਿਹੜਾ ਹੈ, ਇਹ ਚੋਰ ਜਿਹੜਾ ਇਹਨੂੰ ਜਿਹੜਾ ਹੈ ਜਲਦੀ ਤੋਂ ਜਲਦੀ ਟਰੇਸ ਕਰਕੇ ਫੜਿਆ ਜਾਵੇ, ਜਿਸ ਦੇ ਵਿੱਚ ਕਿ ਅਸੀਂ ਐਸਐਚਓ ਘਣੀਏ ਕੇ ਬਾਂਗਰ ਦੀ ਇੱਕ ਟੀਮ ਅੰਡਰ ਨਾਲ ਉਹਨਾਂ ਦੇ ਚੌਂਕੀ ਇੰਚਾਰਜ ਅਲੀਵਾਲ ਤੇ ਇੱਕ ਅ, ਲੜਕਾ ਹੈੱਡ ਕਨਸਟੇਬਲ ਪਰਵਿੰਦਰ ਅ, ਫਤਿਹਗੜ੍ਹ ਚੂੜੀਆਂ ਤੋਂ, ਇਹਨਾਂ ਸਾਰਿਆਂ ਦੀ ਇੱਕ ਟੀਮ ਬਣਾ ਕੇ ਇਸ ਕੰਮ ਤੇ ਲਾਏ ਗਏ ਸੀਗੇ, ਜੋ ਕਿ ਇਹਨਾਂ ਦੇ ਇੱਥੇ ਸ਼ਮਸ਼ੇਰਪੁਰ ਪਿੰਡ ਇੱਕ ਜਿਹੜੀ ਹੈ ਆ ਪਿਛਲੇ ਦਿਨੀ ਇੱਕ ਚੋਰੀ ਗੁਰਦੁਆਰਾ ਸਾਹਿਬ 'ਚ ਹੋਈ, ਜਿਹਨੂੰ ਕਿ ਟਰੇਸ ਕਰਦਿਆਂ ਕਰਦਿਆਂ ਟਰੈਕ ਕਰਦੇ ਹਿਊਮਨ ਇੰਟੈਲੀਜੈਂਸ ਤੇ ਹੋਰ ਜਿਹੜੀ ਦੂਜੀ ਹੈਗੀ ਹੈ ਟੈਕਨੀਕਲ ਰਿਸੋਰਸਿਸ ਦੇ ਨਾਲ ਟਰੇਸ ਕਰਦਿਆਂ ਤੇ ਇੱਕ ਜ਼ੀਰੋ ਨਿਸ਼ਾਨ ਸਿੰਘ ਸਨ of Balwinder Singh ਅ, ਵਾਸੀ ਬੀਲਾ ਤੇਜਾ ਨਾਂ ਦਾ ਜਿਹੜਾ ਵਿਅਕਤੀ ਹੈ, ਇਹ ਜਿਹੜਾ ਇਹਦੇ ਤੇ ਆ ਕੇ ਜ਼ੀਰੋਇੰਗ ਜਿਹੜੀ ਰੁਕੀ। ਜਦੋਂ ਅਸੀਂ ਇਹਨੂੰ ਲਿਆ ਕੇ ਪੁੱਛਗਿੱਛ ਕੀਤੀ ਗਈ ਤੇ ਇਹਨੇ ਕਰੀਬ ਅੱਠ ਨੌ ਚੋਰੀਆਂ ਜਿਹੜੀਆਂ ਨੇ ਗੁਰਦੁਆਰਾ ਸਾਹਿਬ 'ਚ ਰੀਸੈਂਟਲੀ ਜਿਹੜੀਆਂ ਹੋਈਆਂ, ਉਹ ਸਾਰੀਆਂ ਇਹਨੇ ਜਿਹੜੀਆਂ ਕਬੂਲ ਕੀਤੀਆਂ ਨੇ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਮਾਰਚ ਮਹੀਨੇ ਦੇ ਵਿੱਚ ਸੱਤ ਤਰੀਕ ਨੂੰ ਇੱਕ ਆਮ ਆਦਮੀ ਕਲੀਨਿਕ ਫਤਿਹਗੜ੍ਹ ਚੂੜੀਆਂ ਦੇ ਵਿੱਚ ਚੋਰੀ ਹੋਈ ਸੀ, ਜਿਸ ਸੰਬੰਧ ਦੇ ਵਿੱਚ ਕਿ ਉੱਥੇ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ ਅਠਾਰਾਂ ਦਰਜ ਕੀਤੀ ਗਈ ਸੀ, ਅਠਾਰਾਂ ਬਟਾ ਚੌਵੀ। ਔਰ ਉਹਦੇ ਨਾਲ ਹੀ ਇੱਕ ਦਾਦੂ ਜੋਧ ਪਿੰਡ ਚੋਰੀ ਹੋਈ ਸੀਗੀ ਆਮ ਆਦਮੀ ਕਲੀਨਿਕ 'ਚ, ਜਿਹਦੇ ਵਿੱਚ ਕਿ ਆਪਣਾ ਇੱਕ ਇਨਵਰਟਰ ਬੈਟਰੀ ਐਂਡ ਨਾਲ ਇੱਕ ਫਰਿੱਜ ਜਿਹੜੀ ਹੈ ਚੋਰੀ ਹੋਈ ਸੀਗੀ। ਅ, ਇਸੇ ਤਰੀਕੇ ਨਾਲ ਗੁਰਦੁਆਰਾ ਸਾਹਿਬ ਫਤਿਹਗੜ੍ਹ ਚੂੜੀਆਂ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਹੈ, ਉੱਥੇ ਚੋਰੀ ਹੋਈ ਸੀਗੀ, ਗੋਲਕ ਦੀ ਚੋਰੀ ਹੋਈ ਸੀਗੀ। ਔਰ ਅ, ਨਾਲ ਹੀ ਮਜੀਠਾ ਰੋਡ ਜਿਹੜੀ ਹੈ ਰੀਸੈਂਟਲੀ ਹੁਣ ਆਹ ਪਿਛਲੇ ਮਹੀਨੇ ਅ, ਮਜੀਠਾ ਰੋਡ ਗੁਰਦੁਆਰਾ ਸਾਹਿਬ ਹੈ, ਉੱਥੇ ਅ, ਅ, ਇਸ ਤਰ੍ਹਾਂ ਹੀ ਚੋਰੀ ਹੋਈ ਸੀ। ਇੱਕ ਕੋਟਲੀ ਸੂਰਤ ਮੱਲੀਆਂ ਗੁਰਦੁਆਰਾ ਸਾਹਿਬ ਹੈ, ਉੱਥੇ ਚੋਰੀ ਹੋਈ ਸੀ। ਔਰ ਜ਼ਿਆਦਾਤਰ ਦਾ ਮੇਨ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ਸਾਈਕਲ ਤੇ ਹੀ ਆਉਂਦਾ ਸੀਗਾ ਅ, ਰਾਤ ਲੇਟ ਆਵਰਸ, ਐਂਡ ਆ ਕੇ ਸਭ ਤੋਂ ਪਹਿਲੇ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਜਿੱਥੇ ਵੀ ਐਂਟਰ ਕਰਦਾ ਸੀਗਾ, ਉੱਥੇ ਲਾਈਟ ਆਫ ਕਰਕੇ ਤੇ ਉਹਦਾ ਡੀ ਵੀ ਆਰ ਜਿਹੜਾ ਕੱਟ ਲੈਂਦਾ ਸੀਗਾ, ਤਾਂ ਕਿ ਇਹ ਇਹ- ਇਹਨੂੰ ਇਸ ਗੱਲ ਦੀ ਪੂਰਾ ਇਲਮ ਸੀਗਾ ਵੀ ਪੁਲਿਸ ਜਿਹੜੀ ਆ ਉਹ ਜਿਹੜੀ ਹੈ ਇੱਥੋਂ ਜਿਹੜਾ ਉਹ ਟਰੇਸ ਕਰਦੀ ਹੈ। ਸੋ ਇਹ ਜਿਹੜੀ ਚੋਰੀ ਸ਼ਮਸ਼ੇਰਪੁਰ ਵਾਲੀ ਹੋਈ ਹੈ, ਇਹਦੇ ਵਿੱਚ ਸਾਡੇ ਕੋਲ ਸਾਰੇ ਜਿਹੜੇ ਨੇ ਜੇ ਸਿਲੰਡਰ ਅ, ਉੱਥੋਂ ਚੋਰੀ ਕੀਤੇ ਸੀਗੇ, ਬੈਟਰੀ ਇਨਵਰਟਰ ਚੋਰੀ ਕੀਤਾ ਸੀਗਾ, ਐਲ ਸੀ ਡੀ ਚੋਰੀ ਕੀਤੀ ਸੀ, ਪਲੱਸ ਨਾਲ ਜਿਹੜੀ ਹੈ ਤਰਤਾਲੀ ਸੌ ਰੁਪਏ ਦੀ ਜਿਹੜੀ ਹੈ ਚੜਾਵਾ ਜਿਹੜਾ ਸੀਗਾ ਉਹ ਜਿਹੜਾ ਉਹ ਚੋਰੀ ਕੀਤਾ ਸੀ। ਉਹ ਸਾਰਾ ਜਿਹੜਾ ਇਹਦੇ ਕੋਲੋਂ ਬਰਾਮਦ ਹੋ ਚੁੱਕਾ ਵਾ। ਔਰ ਪਿਛਲੀਆਂ ਚੋਰੀਆਂ ਦੇ ਵਿੱਚ ਜਿਹੜਾ ਇਹਨੇ ਅ, ਆਪਣਾ ਫਰਿੱਜ ਚੋਰੀ ਕੀਤਾ ਸੀ ਡਬਲ ਡੋਰ ਇੱਕ ਉਹ ਐਂਡ ਸਿਲੰਡਰ ਤੇ ਇਹਦਾ ਸਾਈਕਲ ਜਿਹੜਾ ਸੀ, ਸਾਰਾ ਕੁਝ ਬਰਾਮਦ ਕਰ ਚੁੱਕੇ ਹਾਂ। ਤੇ ਸਾਨੂੰ ਉਹਦੇ ਹੋਰ ਅਸੀਂ ਇਹਨੂੰ ਜਿਹੜਾ ਡੂੰਘਾਈ 'ਚ ਤਫਤੀਸ਼ ਕਰਾਂਗੇ, ਸਾਨੂੰ ਹੋਰ ਵੀ ਜਿਹੜੀਆਂ ਚੋਰੀਆਂ ਜਿਹੜੀਆਂ ਟਰੇਸ ਕਰਕੇ ਤੇ ਬਾਕੀ ਬਰਾਮਦਗੀ ਹੋਣ ਦੀ ਆਸ ਹੈ ਇਹਦੇ ਕੋਲੋਂ।
ਐਸਪੀ ਬਲਵਿੰਦਰ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਦਰਾਂ ਸਤੰਬਰ ਦੀ ਦਰਮਿਆਨੀ ਰਾਤ ਨੂੰ ਪਿੰਡ ਸਿੱਧਪੁਰ, ਪਿੰਡ ਬਿਆਨਪੁਰ ਦੇ ਮੰਦਰਾਂ ਦੇ ਗੱਲੇ ਵਿੱਚ ਪੈਸੇ, ਇੱਕ ਸੋਨੇ ਦੀ ਨੱਥ ਅਤੇ ਲਵ ਕੁਮਾਰ ਵਾਸੀ ਬਿਆਨਪੁਰ ਦੇ ਮੁਰਗੀ ਖਾਨੇ ਤੋਂ ਮੋਟਰਸਾਈਕਲ ਪਲਟੀਨਾ ਕਿਸੇ ਨਾਮਾਲੂਮ ਵਿਅਕਤੀ ਵੱਲੋਂ ਚੋਰੀ ਕੀਤਾ ਗਿਆ, ਜਿਸ ਦੇ ਆਧਾਰ ਤੇ ਮੁਕੱਦਮਾ ਨੰਬਰ ਇੱਕ ਸੌ ਪੈਂਤੀ ਭਾਰਤੀ ਨਿਆਂ ਸੰਹਿਤਾ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਥਾਣਾ ਦੀਨਾਨਗਰ ਵਿਖੇ ਨਾਮਾਲੂਮ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਡੂੰਘਾਈ ਨਾਲ ਤਫਤੀਸ਼ ਕਰਨ ਤੇ ਰਾਕੇਸ਼ ਕੁਮਾਰ ਉਰਫ ਦਾਨਾ ਪੁੱਤਰ ਥੜੂ ਰਾਮ ਵਾਸੀ ਹੈਬੋ ਥਾਣਾ ਸਦਰ ਪਠਾਨਕੋਟ ਨੂੰ ਚੌਵੀ ਘੰਟਿਆਂ ਤੋਂ ਵੀ ਘੱਟ ਸਮੇਂ ਵਿੱਚ ਚੋਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਨਾਲ ਹੀ ਇੱਕ ਤਕਰੀਬਨ ਇਸ ਦੀਨਾਨਗਰ ਏਰੀਆ ਵਿੱਚ ਮੰਦਰਾਂ ਵਿੱਚ ਪਿਛਲੇ ਦਰਮਿਆਨ ਕੋਈ ਚੋਰੀਆਂ ਹੋਈਆਂ ਸੀ। ਸੋ ਮਿਤੀ ਪੰਦਰਾਂ ਨੌ ਦੋ ਹਜ਼ਾਰ ਚੌਵੀ ਨੂੰ ਦਰਮਿਆਨੀ ਰਾਤ ਨੂੰ ਪਿੰਡ ਸਿੱਧਪੁਰ, ਪਿੰਡ ਬਿਆਨਪੁਰ ਦੇ ਮੰਦਰਾਂ ਵਿੱਚੋਂ ਕੁਝ ਪੈਸੇ ਤੇ ਸੋਨੇ ਦੀ ਨੱਥ ਚੋਰੀ ਹੋਈ ਸੀ।
ਇਹ ਲਵ ਕੁਮਾਰ ਵਾਸੀ ਬਿਆਨਪੁਰ ਦੇ ਬਿਆਨਾਂ ਤੇ ਮੁਕੱਦਮਾ ਦਰਜ ਹੋਇਆ ਸੀ। ਇਸੇ ਦੌਰਾਨ ਹੀ ਇੱਕ ਮੁਰਗੀ ਖਾਨੇ ਤੋਂ ਮੋਟਰਸਾਈਕਲ ਨੰਬਰ ਪੀ ਬੀ ਅਠਵੰਜਾ ਛਿਆਸੀ ਅਠੱਤਰ ਪਲੈਟੀਨਾ, ਇਹ ਵੀ ਕਿਸੇ ਨਾਮਲੂਮ ਵਿਅਕਤੀ ਵੱਲੋਂ ਚੋਰੀ ਕੀਤਾ ਗਿਆ ਸੀ, ਜਿਸ ਤੇ ਆਧਾਰ ਤੇ ਮੁਕੱਦਮਾ ਨੰਬਰ ਇੱਕ ਸੌ ਪੈਂਤੀ ਸੋਲਾਂ ਨੌ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਸਬ ਸੈਕਸ਼ਨ ਚਾਰ ਤਿੰਨ ਸੌ ਪੰਜ ਭਾਰਤੀ ਨਿਆਂਇਕ ਸੰਹਿਤਾ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ। ਸੋ ਐਸਐਚਓ ਦੀਨਾਨਗਰ ਨੇ ਇਸ ਚੀਜ਼ ਦੀ ਥੋੜਾ ਇਹਦੇ ਦੌਰਾਨ ਡੂੰਘਾਈ ਨਾਲ ਤਫਤੀਸ਼ ਕਰਨ ਤੇ ਜਿਹੜਾ ਹੈਗਾ ਇੱਕ ਮੁਕੱਦਮਾ ਅਹ, ਦੋਸ਼ੀ ਰਕੇਸ਼ ਕੁਮਾਰ ਉਰਫ ਦਾਨਾ ਪੁੱਤਰ ਥੁੜੂ ਰਾਮ ਵਾਸੀ ਹੈਬੋਵਾਲ, ਥਾਣਾ ਸਦਰ ਪਠਾਨਕੋਟ, ਇਹ ਬੰਦਾ ਆਇਡੈਂਟੀਫਾਈ ਹੋਇਆ ਸੀਗਾ। ਇਹ ਚ ਨਾਮਜ਼ਦ ਕੀਤਾ ਇਹਨੂੰ। ਇਹ ਬੰਦੇ ਨੂੰ ਗ੍ਰਿਫਤਾਰ ਕੀਤਾ ਮਿਤੀ ਸੋਲਾਂ ਨੌ ਚੌਵੀ ਨੂੰ। ਇਹਦੇ ਨਾਲ ਸਖਤੀ ਨਾਲ ਪੁੱਛਗਿੱਛ ਕਰਨ ਤੇ ਇਹਦੇ ਕੋਲੋਂ ਦੋ ਮੋਟਰਸਾਈਕਲ ਪ- ਅਹ ਦੋ ਮੋਟਰਸਾਈਕਲ ਜਿਹੜੇ ਹੈਗੇ ਨੇ ਬਿਨਾਂ ਨੰਬਰ ਤੋਂ ਇਹ ਬਰਾਮਦ ਹੋਏ ਨੇ, ਜਿਨ੍ਹਾਂ ਵਿੱਚੋਂ ਇੱਕ ਨੰਬਰ ਜਿਹੜਾ ਹੈਗਾ, ਜਿਹੜਾ ਮੋਟਰਸਾਈਕਲ ਚੋਰੀ ਹੋਇਆ ਸੀਗਾ ਪੀ ਬੀ ਅਠਵੰਜਾ ਐਫ ਛਿਆਸੀ ਅਠੱਤਰ, ਤੇ ਜਿਹੜੀ ਉਹ ਗੋਲਡ ਸੋਨਾ ਦਾ ਚੋਰੀ ਹੋਇਆ ਸੀਗਾ, ਉਹ ਆਇਡੈਂਟੀਫਾਈ ਹੋਏ ਨੇ ਤੇ ਇਹਨਾਂ ਤੋਂ ਰਿਕਵਰੀ ਕੀਤੀ ਗਈ।
ਇਹਨਾਂ ਦਾ ਸਰ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਇਸ ਵਿੱਚ?
ਇਹ ਹੁਣ ਅਰੈਸਟ ਕੀਤੇ ਨੇ, ਅਸੀਂ ਜਾ ਕੇ ਫਰਦਰ ਰਿਮਾਂਡ ਲਵਾਂਗੇ, ਫਰਦਰ ਕੋਸ਼ਿਸ਼ ਕਰਾਂਗੇ, ਫਰਦਰ ਲੈ ਕੇ ਆਵਾਂਗੇ।
ਲੱਗਦਾ ਕਿ ਇਸ ਤੋਂ ਹੋਰ ਵੀ ਜਿਹੜੀ ਆ ਮਾਮਲੇ ਦੀ ਜਿਹੜੀ ਆ ਸਾਹਮਣੇ ਹੈਗੀ ਚੋਰੀ ਦੀਆਂ ਵਾਰਦਾਤਾਂ ਆਸ-ਪਾਸ ਹੋ।
ਹਾਂ, ਨਹੀਂ, ਬਿਲਕੁਲ ਬਿਲਕੁਲ, ਇਹਨਾਂ ਰਿਮਾਂਡ ਲੈ ਕੇ ਹੋਰ ਵੀ ਫਰਦਰ ਜਿਹਨੇ ਚੋਰੀ ਕੀਤੀਆਂ ਨੇ, ਜਿਹੜੇ ਹੋਰ ਵੀ ਇਨਵੋਲਵ ਨੇ, ਉਹਨਾਂ ਦਾ ਪਤਾ ਕਰਾਵਾਂਗੇ ਅਸੀਂ।
ਥਾਣਾ ਬਟਾਲਾ ਅਧੀਨ ਪੈਂਦੇ ਕਸਬਾ ਫਤਿਹਗੜ੍ਹ ਚੂੜੀਆਂ ਵਿੱਚ ਰੇਲਵੇ ਰੋਡ ਤੇ ਸਥਿਤ ਕਰਨਾ ਪੈਲੇਸ ਵਿੱਚ ਅੱਗ ਲੱਗ ਗਈ, ਜਿਸ ਕਾਰਨ ਪੈਲੇਸ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਮੌਕੇ ਤੇ ਵੱਡੀ ਜਾਣਕਾਰੀ ਮਿਲਦੇ ਹੀ ਗਿਣਤੀ ਵਿੱਚ ਪੁਲਿਸ ਅਤੇ ਸਥਾਨਕ ਲੋਕ ਇਕੱਠੇ ਹੋ ਗਏ। ਜਾਣਕਾਰੀ ਦਿੰਦਿਆਂ ਮਾਲਕ ਤਰਸੇਮ ਸਿੰਘ ਦੇ ਭਤੀਜੇ ਗੁਰਿੰਦਰਬੀਰ ਸਿੰਘ ਰਾਜੂ ਨੇ ਦੱਸਿਆ ਹੈ ਕਿ ਪੈਲੇਸ ਵਿਆਹ ਸ਼ਾਦੀਆਂ ਨਾ ਹੋਣ ਕਾਰਨ ਬੰਦ ਪਿਆ ਸੀ। ਸਵੇਰੇ ਜਦੋਂ ਪੈਲੇਸ ਦੇ ਨੇੜੇ ਰਹਿੰਦੇ ਲੋਕਾਂ ਨੇ ਪੈਲੇਸ 'ਚੋਂ ਕਾਫੀ ਧੂੰਆਂ ਨਿਕਲਦਾ ਦੇਖਿਆ ਤਾਂ ਉਹਨਾਂ ਨੇ ਤੁਰੰਤ ਨੇੜੇ ਤੇੜੇ ਫੋਨ ਕਰਕੇ ਫਾਇਰ ਬ੍ਰਿਗੇਡ ਨੂੰ ਸੂਚਨਾ ਦੇ ਦਿੱਤੀ।
ਹਾਂਜੀ ਹਾਂਜੀ ਵੀਰ ਜੀ, ਮੈਂ ਨਾ ਜਦੋਂ ਇਹ ਪੈਲਸ ਨੂੰ ਅੱਗ ਲੱਗੀ ਨਾ ਵੀਰ ਜੀ, ਤੇ ਸਾਹਮਣੇ ਮੇਰੀ ਕੋਠੀ ਆ ਤੇ ਮੈਂ ਆਪਣਾ ਬੇਟਾ ਸਕੂਲ ਛੱਡਣ ਜਾਣ ਡਿਆ ਤੇ ਮੈਂ ਵੇਖਿਆ ਵੀ ਤਾਂਹ ਨੂੰ ਅੱਗ ਬਲਣ ਡਈ ਤੇ ਮੈਂ ਉਸੇ ਵੇਲੇ ਪੈਰ ਤੇ ਮੋਟਰਸਾਈਕਲ ਮੋੜ ਕੇ ਸਾਰੇ ਪਿੰਡ ਨੂੰ ਆਵਾਜ਼ਾਂ ਦਿੱਤੀਆਂ। ਫਿਰ ਪੈਲਸ ਦੇ ਲਾਗੇ ਜਿੰਨੇ ਘਰ ਸੀ ਸਾਰਿਆਂ ਨੂੰ ਆਵਾਜ਼ਾਂ ਦਿੱਤੀਆਂ। ਮੈਂ ਆਪਣਾ ਮੁੰਡੇ ਨੂੰ ਸਕੂਲੇ ਛੱਡਣ ਵੀ ਨਹੀਂ ਗਿਆ। ਪਹਿਲਾਂ ਮਾਣ ਕੇ ਆਉਂਦਾ ਸੀ, ਅੱਗ ਬੁਝਾਉਣੀ ਸ਼ੁਰੂ ਕੀਤੀ। ਜਿਹਨਾਂ ਵੀਰ ਹੋਣਾ ਦਾ ਆਪਣਾ ਪੈਲਸ, ਰਾਜੂ ਵੀਰ ਹੋਣਾ ਦਾ, ਇਹਨਾਂ ਨੇ ਘਰੋਂ ਮੋਟਰ ਛੱਡੀ ਆ ਤੇ ਘਰੋਂ ਇਹਨਾਂ ਨੇ ਬਾਲਟੀਆਂ ਲਿਆਂਦੀਆਂ ਤੇ ਫੇਰ ਅਸੀਂ ਅੱਗ ਬੁਝਾਈ ਆ ਤੇ ਪਿੰਡ ਦੇ ਜ਼ੋਰ ਨਾਲ ਹੀ ਅੱਗ ਬੁਝੀ ਆ।
ਕਾਫੀ ਨੌਜਵਾਨ
ਹਾਂਜੀ, ਬੜਾ ਹੱਲਾ ਮਾਰਿਆ। ਸਾਡਾ ਨਗਰ ਇਸ ਕੋਲੋਂ ਤਗੜਾ ਆ ਤੇ ਕੋਈ ਗੱਲਬਾਤ ਆਵੇ ਸਾਰੇ ਇਕੱਠੇ ਹੋ ਜਾਂਦੇ। ਨਾਲੇ ਸਾਡਾ ਇਹਨਾਂ ਘਰਾਂ ਨਾਲ ਪ੍ਰੇਮ ਬਹੁਤ ਜ਼ਿਆਦਾ, ਪਿਆਰ ਮੁਹੱਬਤ ਤੇ ਪੁਰਾਣੇ ਸਾਡੇ ਘਰ ਨੇ ਤੇ ਸਾਰਾ ਪਿੰਡ ਉਸੇ ਵੇਲੇ ਪਹੁੰਚਿਆ ਤੇ ਫੇਰ ਆ ਗੱਡੀ ਹੁਣ ਆਈ ਆ ਤੇ ਇਹਦੇ ਅੰਦਰ ਕੰਟਰੋਲ ਹੀ ਕੰਮ ਕਰਤਾ ਹੈ, ਪਰ ਇਹ ਸਾਡੇ ਫਤਿਹਗੜ੍ਹ ਹੋਣੀ ਚਾਹੀਦੀ ਹੈ। ਹਾਂਜੀ।
ਹਾਂਜੀ।
ਇਹ ਭਾਈ ਇਹ ਸਰਕਟ ਸ਼ਾਰਟ ਨਾਲ ਹੋਇਆ ਕਿਤੇ, ਉਹਦੇ ਨਾਲ ਹੀ ਅੱਗ ਲੱਗੀ ਆ। ਇਹ ਆ ਕਿ ਪਿੰਡ ਸਾਰਾ ਮਿੰਟੋ ਮਿੰਟ ਇਕੱਠਾ ਹੋ ਗਿਆ ਤੇ ਉਹਨੇ ਜ਼ੋਰ ਜ਼ਾਰ ਲਾ ਕੇ ਪਾਣੀ ਪੂਣੀ ਲਾ ਕੇ ਪ੍ਰਬੰਧ ਹੈਗਾ ਸੀ ਤੇ ਬੜੀ ਜ਼ੋਰ ਨਾਲ ਕੋਈ ਫਾਇਰ ਬ੍ਰਿਗੇਡ ਨੂੰ ਫੋਨ ਕੀਤੇ ਆ, ਇਹ ਬਟਾਲਿਓਂ, ਅਜਨਾਲਿਓਂ, ਮਜੀਠਿਓਂ, ਉਹ ਵੀ ਚਲੋ ਗੱਡੀ ਆ ਗਈ ਟਾਈਮ ਸਿਰ ਤੇ ਉਹਦੇ ਕਰਕੇ ਅੱਗ ਤੇ ਹੁਣ ਤੇ ਕਾਬੂ ਹੋ ਗਿਆ ਤੇ। ਪਰ ਇੱਕ ਗੱਲ ਆ ਕਿ ਫਤਿਹਗੜ੍ਹ ਦੇ ਵਿੱਚ ਫਾਇਰ ਬ੍ਰਿਗੇਡ ਦੀ ਗੱਡੀ ਹੋਣੀ ਬਹੁਤ ਜ਼ਰੂਰੀ ਆ ਕਿ ਇੱਥੇ ਬੜੀ ਆਈ ਹੈ, ਪਿੰਡ ਸਾਰਾ ਲਾਗੇ ਇਕੱਠਾ ਹੋ ਗਿਆ ਇੱਕਦਮ ਹੀ ਤੇ ਉਹਦੇ ਕਰਕੇ।
ਇਹ ਇਹ ਕਿਸ ਤਰ੍ਹਾਂ ਪਤਾ ਲੱਗਾ ਵੀ?
ਇਹ ਧੂੰਆਂ ਹੀ ਸਰ ਬੰਦ ਹੀ ਅੱਜ ਪੈਲਸ ਸਾਈ ਹੈ ਨਹੀਂ ਤੇ ਧੂੰਆਂ ਬਾਹਰ ਦਿਖਿਆ ਤੇ ਫੋਨ ਹੀ ਆਏ ਆ ਕਿ ਇੱਦਾਂ ਦਾ ਪੈਲਸ ਚੋਂ ਧੂੰਆਂ ਨਿਕਲਦਾ। ਜਦੋਂ ਆਣ ਕੇ ਵੇਖਿਆ ਤੇ ਉਹ ਸਾਰੇ ਪੈਲਸ ਨੂੰ ਹੀ ਅੱਗ ਲੱਗੀ।
ਇੱਥੇ ਕੌਣ ਸੀ ਮੌਜੂਦ ਉਦੋਂ?
ਇਹ ਚੌਂਕੀਦਾਰ ਸਰ ਮੌਜੂਦ ਹੁੰਦੇ ਆ ਜੀ ਦੋ। ਹਾਂਜੀ, ਉਹ ਇੱਥੇ ਘਾਹ ਲੋ ਵੱਢਣ ਡਏ ਤੇ ਉਹ ਚਲੋ ਆਪਣੇ ਧਿਆਨ ਗਿਆ ਹੀ ਨਹੀਂ, ਉੱਪਰ ਬਾਹਰੋਂ ਧੂੰਆਂ ਲੋਕਾਂ ਲੰਘਦਿਆਂ ਲਾਗੋਂ ਵੇਖਿਆ ਤੇ ਉਹ ਫੋਨ ਆਏ ਆ ਤੇ ਉਹ ਤੋਂ ਬਾਅਦ ਬਹੁਤ ਜ਼ਿਆਦਾ। ਹਾਂਜੀ, ਉੱਤੋਂ ਕੁਰਸੀਆਂ ਕਰਸੀਆਂ ਉੱਤੇ ਕੱਪੜੇ ਸਾਰੇ ਹੀ ਸ਼ੀਸ਼ੇ ਸ਼ੂਸ਼ੇ ਟੁੱਟ ਗਏ ਆ। ਹਾਂਜੀ, ਨਹੀਂ ਸਰ, ਮੰਗ ਇਹੋ ਹੀ ਆ, ਫਾਇਰ ਬ੍ਰਿਗੇਡ ਜ਼ਰੂਰ ਹੋਣੀ ਚਾਹੀਦੀ ਆ ਕਿ ਫਤਿਹਗੜ੍ਹ 'ਚ ਕਿ ਜਿਹੜਾ ਮੌਕੇ ਦੇ ਉੱਤੇ ਇਹ ਹੱਲ ਹੋਏ, ਕਿ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਅੱਧਾ ਪੌਣਾ ਘੰਟਾ ਲੱਗ ਜਾਂਦਾ ਆਉਣ ਲੱਗਿਆਂ ਬਟਾਲੇ ਤੋਂ ਜਾਂ ਜਿੱਥੋਂ ਵੀ ਆਉਂਦੀ।
ਮੰਗ ਕਰਦੇ ਹਾਂ।
ਤੇ ਮੰਗ ਇਹੋ ਹੀ ਆ ਕਿ ਇੱਥੇ ਫਾਇਰ ਬ੍ਰਿਗੇਡ ਜ਼ਰੂਰ ਹੋਣੀ ਚਾਹੀਦੀ ਹੈ।
ਠੀਕ।
ਓਕੇ।
ਰਕੇਸ਼ ਨਗਰ ਰਕੇਸ਼ ਨਗਰ ਬਟਾਲਾ। ਸਾਨੂੰ ਕਾਲ ਆਈ ਜੀ ਕਿ ਨਾ ਕਿ ਪੈਲਸ 'ਚ ਅੱਗ ਲੱਗੀ ਹੈ। ਅਸੀਂ ਤੁਰੰਤ ਆਪਣੇ ਉਸ ਵੇਲੇ ਗੱਡੀ ਲੈ ਕੇ ਮੂਵ ਹੋਏ ਹਾਂ। ਰਾਤ ਅਸੀਂ ਦੇਖਿਆ ਅੱਗ ਕੋਈ ਕੰਟਰੋਲ ਹੀ, ਫਿਰ ਵੀ ਅਸੀਂ ਜਿੰਨੀ ਕੋਸ਼ਿਸ਼ ਪਾਣੀ ਪੂਣੀ ਮਾਰਿਆ, ਅੱਗ ਕੰਟਰੋਲ ਹੈ।
ਕਿੰਨੇ ਕੁ ਸਮੇਂ ਚ ਤੁਸੀਂ ਬਟਾਲਿਓਂ ਫਤਿਹਗੜ੍ਹ ਪਹੁੰਚੇ?
ਸਾਨੂੰ ਵੀਹ ਕੁ ਮਿੰਟ ਲੱਗ ਗਏ ਜੀ ਆਉਂਦੇ।
ਵੀਹ ਮਿੰਟ ਤੱਕ।
ਹਾਂ, ਵੀਹ ਕੁ ਮਿੰਟ ਦਾ
ਫੋਨ ਲੱਗਣ ਤੋਂ ਬਾਅਦ
ਫੋਨ ਲੱਗਣ ਤੋਂ ਬਾਅਦ ਵੀਹ ਕੁ ਮਿੰਟ ਬਾਅਦ ਅਸੀਂ ਇੱਥੇ ਪੁੱਜ ਗਏ ਫਤਿਹਗੜ੍ਹ ਚੂੜੀਆਂ।
ਅੰਡਰ ਕੰਟਰੋਲ
ਆ ਕੰਟਰੋਲ ਹੈ।
ਤੇ ਆ ਹੀ ਜਾਣਾ। ਹਾਂਜੀ ਸਿੰਘ ਦੇਵ ਭਾਜੀ, ਬ- ਬ- ਕਰਨ ਸਾਲ ਫਤਿਹਗੜ੍ਹ ਚੂੜੀਆਂ ਅਚਾਨਕ ਅੱਗ ਲੱਗੀ, ਤੁਸੀਂ ਪਹੁੰਚੇ?
ਅਸੀਂ ਸਰਕਾਰੀ ਹਸਪਤਾਲ ਖੜੇ ਸੀ, ਰਾਹ ਜਾਂਦਿਆਂ ਕਿਸੇ ਨੇ ਦੱਸਿਆ ਵੀ ਉੱਥੇ ਅੱਗ ਲੱਗੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ, ਜਿੱਥੇ ਬਹੁਤ ਜ਼ਿਆਦਾ ਹੀ ਅੱਗ ਹੋ ਗਈ, ਸਾਰਾ ਅੰਦਰ ਹੀ ਕਵਰ ਹੋ ਗਿਆ ਤੇ ਅਜੇ ਵੀ ਚੱਲੀ ਜਾਣ ਡਈ ਹੈ।
ਇਹ ਲੋਕਾਂ ਦੀ ਮਦਦ ਨਾਲ
ਲੋਕਾਂ ਨੇ ਬਹੁਤ ਮਦਦ ਕੀਤੀ, ਲੋਕ ਬਹੁਤ ਪਾਣੀ ਸੁੱਟਿਆ ਇਹਨਾਂ ਮੁੰਡਿਆਂ ਨੇ, ਬਹੁਤ ਇਹਨਾਂ ਦੀ ਬਹਾਦਰੀ ਹੈ, ਬਹੁਤ ਜ਼ੋਰ ਲਾਇਆ।
ਕੰਟਰੋਲ ਹੋ ਗਿਆ?
ਕੰਟਰੋਲ ਹੈ ਹੁਣ, ਅੱਗੇ ਨੂੰ ਕੰਟਰੋਲ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।